ਨਿਊਜ਼ੀਲੈਂਡ ਦਾ ਟੂਰ ਜੀ ਅੱਜ ਆਪਣਾ ਇਸ ਵਲੌਗ ਦੇ ਨਾਲ ਸਮਾਪਤ ਹੋਣ ਜਾ ਰਿਹਾ ਹੈ। ਇੱਕ ਮਹੀਨਾ ਸੀ ਸਾਡੇ ਕੋਲੇ ਪੂਰਾ, ਜਿਹਦੇ 'ਚ ਆਪਾਂ ਰੋਡ ਟ੍ਰਿਪ ਕੀਤਾ, ਸਾਰਾ ਨਿਊਜ਼ੀਲੈਂਡ ਘੁੰਮਿਆ, ਸ਼ਹਿਰ ਸਾਰੇ ਘੁੰਮੇ ਹਨਾ। ਤੇ ਅੱਜ ਹੁਣ ਅਸੀਂ ਏਅਰਪੋਰਟ ਦੇ ਬਾਹਰ ਪਹੁੰਚ ਗਏ ਹਾਂ ਤੇ ਇੱਥੋਂ ਆਪਣੀ ਫਲਾਈਟ ਹੈ। ਇਹ ਮਿੱਤਰ ਪਿਆਰੇ ਆਪਾਂ ਨੂੰ ਛੱਡਣ ਦੇ ਲਈ, ਵਿਦਾ ਕਰਨ ਦੇ ਲਈ ਆਏ ਹੋਏ ਆ। ਰੋਮੀ ਬਾਈ ਇੰਡੀਆ ਚਲੇ ਗਏ, ਕਿਤੇ ਰੋਮੀ ਬਾਈ ਲੱਭਦੇ ਮੈਂ ਜਿਹੜਾ ਆਪਾਂ ਨੂੰ ਲੈਣ ਆਏ ਸੀ ਹੈਂ। ਤੇ ਉਹਨਾਂ ਦੀ ਹਾਜ਼ਰੀ ਅੰਕਲ ਜੀ ਲਵਾ ਰਹੇ ਆ ਆਪਣੇ। ਹਾਂਜੀ, ਇਹ ਸਤਿ ਸ਼੍ਰੀ ਅਕਾਲ ਜੀ, ਜਲੰਧਰ ਸਿੰਘ ਜੀ ਆਪਣੇ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਦੇਖੋ ਨਵੀਆਂ ਮੁਹੱਬਤਾਂ ਕਿੰਨੀਆਂ ਪੈ ਜਾਂਦੀਆਂ ਕਿਸੇ ਦੇਸ਼ 'ਚ ਜਾ ਕੇ ਹੈਂ। ਬਾਈ ਮਨਦੀਪ, ਇਹਨਾਂ ਨੂੰ ਆ ਭੈਣ, ਇਹਨਾਂ ਨੂੰ ਇਹ ਆਪਾਂ ਨੂੰ ਪਹਿਲੇ ਦਿਨ ਲੈਣ ਆਏ ਸੀ ਏਅਰਪੋਰਟ ਤੇ। ਚੰਗਾ ਜੀ, ਅਸੀਂ ਤੇਰੇ ਸ਼ਹਿਰ ਨੂੰ ਸਲਾਮ ਕਰ ਚੱਲੇ ਆ, ਜਾਣਾ ਹੀ ਪੈਣਾ ਹੈ।
ਓਕੇ ਜੀ।
ਚਲੋ ਚਲੀਏ ਜੀ, ਐਂਟਰੀ ਮਾਰਦੇ ਹਾਂ ਆਪਾਂ ਅੰਦਰ ਏਅਰਪੋਰਟ ਦੇ ਤੇ ਤੁਹਾਨੂੰ ਦਿਖਾਉਂਦੇ ਆ ਜੀ ਨਾਲ ਨਾਲ ਸਾਰਾ। ਆ ਜਾਓ ਬਾਈ ਫਿਰ। ਇੱਥੇ ਇਹ ਮੌਜ ਹੈ ਜੀ, ਬੈਗ ਬੂਗ ਆਪਾਂ ਅੰਦਰ ਜਮ੍ਹਾਂ ਕਰਾ ਕੇ ਆ ਸਕਦੇ ਹਾਂ। ਤੇ ਇਹ ਆਕਲੈਂਡ ਏਅਰਪੋਰਟ ਦਾ ਬਾਹਰਲਾ ਪਾਸਾ ਜੀ, ਇਹੋ ਜਿਹਾ ਕੁਛ ਹੈ ਆਕਲੈਂਡ ਬਾਹਰਲੇ ਪਾਸੇ ਏਅਰਪੋਰਟ। ਰਸ਼ ਕਾਫੀ ਲੱਗਿਆ ਰਹਿੰਦਾ ਹੈਗਾ ਇੱਥੇ ਵੀ, ਦੁਨੀਆ ਭਰ ਚੋਂ ਲੋਕ ਘੁੰਮਣ ਫਿਰਨ ਇੱਥੇ ਆਉਂਦੇ ਹੈਗੇ। ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਥੋੜ੍ਹਾ ਜਿਹਾ ਹਜੇ। ਤੇ ਫਲਾਈਟ 'ਚ ਰਹਿੰਦਾ ਆਪਣੇ ਜੀ ਸਹੀ ਮੇਰੇ ਖਿਆਲ 'ਚ ਕੋਈ ਡੇਢ ਘੰਟਾ, ਡੇਢ ਘੰਟਾ ਕਾਫੀ ਹੈ ਵੈਸੇ ਇੰਟਰਨੈਸ਼ਨਲ ਡਿਪਾਰਚਰਸ ਲਈ, ਕਿਉਂਕਿ ਆਕਲੈਂਡ ਦਾ ਏਅਰਪੋਰਟ ਛੋਟਾ ਹੀ ਹੈ। ਸੋ ਬੈਗ ਜਮ੍ਹਾਂ ਕਰਾ ਲਈਏ ਹੁਣ ਪਹਿਲਾਂ ਆਪਣੇ। ਹਾਂਜੀ, ਕੁਆਂਟਸ ਕੁਆਂਟਸ ਤੇ ਜਾਣਾ ਆਪਾਂ, ਸਾਡੀ ਏਅਰਲਾਈਨ ਹੈ ਜੀ ਕੁਆਂਟਸ। ਅੱਜ ਪਹਿਲੀ ਵਾਰੀ ਕੁਆਂਟਸ ਬੈਠਾਂਗੇ। ਜਿੱਦੇ ਆਏ ਸੀ ਇੱਥੇ ਨਿਊਜ਼ੀਲੈਂਡ ਪਹੁੰਚੇ, ਉਹਦੇ ਏਅਰ ਨਿਊਜ਼ੀਲੈਂਡ 'ਚ ਆਏ ਸੀ ਅਸੀਂ, ਤੇ ਅਮਰੀਕਾ ਜਾ ਰਹੇ ਹਾਂ ਜੀ ਹੁਣ ਇੱਥੋਂ ਸਿੱਧਾ। ਬਾਈ ਜੀ ਕਿੱਦਾਂ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਭੈਣੇ। ਹਾਂਜੀ, ਅਮਰੀਕਾ ਚੈੱਕ ਇਨ। ਉਹ ਐਡੀ ਵੱਡੀ ਲਾਈਨ ਆ ਯਾਰ, ਇਹਦਾ ਫਿਜੀ ਏਅਰਵੇਜ਼ ਹੈ, ਇਹਦਾ ਫਿਜੀ ਹੈ। ਫਿਜੀ ਤਾਂ ਪਹਿਲਾਂ ਜਾਏ ਆਪਾਂ। ਭੀੜ ਕਾਫੀ ਹੈ, ਤੁਸੀਂ ਕਹਿੰਦੇ ਏਅਰਪੋਰਟ ਛੋਟਾ ਹੀ ਹੈ ਬਾਈ।
ਇਹ ਆਹ ਟਾਈਮ ਦਿਨੇ ਫਲਾਈਟਾਂ ਜ਼ਿਆਦਾ ਹੁੰਦੀਆਂ ਨੇ, ਰਾਤ ਨੂੰ ਕੁਆਇਟ ਹੁੰਦਾ।
ਅੱਛਾ, ਰਾਤ ਨੂੰ ਸ਼ਾਂਤ ਹੁੰਦਾ ਹੈਗਾ। ਹੈਂ ਹੂੰ
ਰਾਤ ਨੂੰ ਸ਼ਾਂਤ ਹੁੰਦਾ। ਆਪਾਂ ਨੂੰ ਸਿੱਧਾ
ਬਿਜ਼ਨਸ ਕਲਾਸ ਹੈ ਨਾ?
ਹਾਂਜੀ, ਬਿਜ਼ਨਸ ਕਲਾਸ ਆਪਣੀ ਕੁਆਂਟਸ ਦੀ, ਯਾ ਕਾਊਂਟਰ ਤੇ ਹੀ ਜਾਣਾ ਸਿੱਧਾ।
ਬਿਜ਼ਨਸ ਸਿੱਧਾ ਕਾਊਂਟਰ ਤੇ ਹੀ ਜਾਣਾ ਆਪਾਂ।
ਉਹ ਮੋੜ ਲਿਓ, ਮੋੜ ਲਿਓ, ਐਡੇ ਜੋਗੇ ਹਜੇ ਹੋਏ ਨਹੀਂ ਆਪਾਂ।
ਮੈਂ ਕਿਹਾ ਖੇਡਾਂ ਹੀ ਕਰ ਲਈ ਬਿਜ਼ਨਸ ਕਲਾਸ।
ਝੇਡਾ ਕਰ ਲਈਏ
ਆਪਾਂ ਇਕਨੋਮੀ ਵਾਲੇ ਆ।
ਆਪਾਂ। ਆਪਣੀ ਆਪਣੀ ਬਿਜ਼ਨਸ ਕਲਾਸ ਮਨਦੀਪ ਬਾਈ ਦੀ ਗੋਦੀ ਚੱਕੀ ਹੋਈ ਹੈ, ਇਹ ਇਹਦੇ ਕਰਕੇ ਆਪਾਂ ਨੂੰ ਛੋਟ ਹੈ, ਸਿੱਧਾ ਉੱਥੇ ਹੀ ਜਾਣਾ ਆਪਾਂ।
ਨਿਊਜ਼ੀਲੈਂਡ ਨਾ ਇੱਕ ਇਹੋ ਜਿਹਾ ਦੇਸ਼ ਆ ਜਿੱਥੇ ਇੰਡੀਆ ਤੋਂ ਸਿੱਧੀ ਫਲਾਈਟ ਨਹੀਂ ਜਾਂਦੀ ਹੈਗੀ। ਮੈਨੂੰ ਇੱਥੇ ਆ ਕੇ ਇਹ ਗੱਲ ਦਾ ਪਤਾ ਲੱਗਿਆ ਹੈਗਾ, ਜੇ ਇੰਡੀਆ ਇੱਥੋਂ ਬੰਦੇ ਨੇ ਜਾਣਾ ਨਾ, ਬਹੁਤ ਬੰਦਾ ਖੱਜਲ ਖਵਾਰ ਹੋ ਕੇ ਜਾਂਦਾ। ਉੱਨੀ ਉੱਨੀ ਵੀਹ ਘੰਟੇ ਦੀ ਫਲਾਈਟ ਹੈ, ਉਹ ਵੀ ਦੋ ਦੋ ਲੇਓਵਰ, ਦੋ ਦੋ ਮਤਲਬ ਸਟੇ ਰਸਤੇ 'ਚ ਲੈਣੇ ਪੈਂਦੇ ਹੈਗੇ। ਤੇ ਉਹ ਕਹਿੰਦੇ ਆ ਵੀ ਦੋ ਹਜ਼ਾਰ ਛੱਬੀ 'ਚ ਜਿਹੜੀ ਏਅਰਪੋਰਟ ਇੱਥੋਂ ਡਾਇਰੈਕਟ ਫਲਾਈਟ ਆਕਲੈਂਡ ਤੋਂ ਚੱਲ ਪੈਣੀ ਹੈਗੀ।
ਆਪਾਂ ਜੇ ਲੇਟ ਦੱਸਾਂਗੇ ਵੀ ਆਪਾਂ ਜਾਣਾ
ਸੋ ਸਾਡੀ ਵਾਰੀ ਆ ਗਈ ਤੇ ਅਸੀਂ ਪਹਿਲਾਂ ਬੈਗ ਉਹ ਕਰ ਲਿਆ ਆਨਲਾਈਨ, ਸਾਡਾ ਚੈੱਕ ਇਨ ਕਰ ਲਈਏ, ਬੈਗ ਡ੍ਰੌਪ ਕਰ ਦਈਏ, ਫਿਰ ਆਪਾਂ ਗੱਲ ਕਰਦੇ ਹਾਂ ਜੀ। ਆਜੋ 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 ਨਾਲ ਨਾਲ। ਇੱਥੇ ਆਮ ਬੰਦੇ ਬੈਠੇ ਨੇ ਜਾਂ ਮਸ਼ੀਨਾਂ ਤੇ ਹੀ ਹੁੰਦਾ ਜੀ ਸਾਰਾ ਕੰਮ, ਮਸ਼ੀਨਾਂ ਤੇ ਇੱਥੇ ਡ੍ਰੌਪ ਕਰ ਦੇਣਾ।
ਲਿਓ ਪਾਸਪੋਰਟ।
ਪਾਸਪੋਰਟ ਕੱਢ ਕੇ ਦੇਵਾਂ ਜੀ? ਹੈ ਪਾਸਪੋਰਟ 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 ਆ ਸੀ।
ਹਾਂ, ਸੌਰੀ, ਜਿਵੇਂ ਉਹਨੂੰ ਸਿੱਧੇ, ਕਿਉਂਕਿ ਆਪਣਾ ਇੰਡੀਅਨ ਪਾਸਪੋਰਟ ਦਾ ਆਨਲਾਈਨ ਚੈੱਕ ਇਨ ਨਹੀਂ ਹੁੰਦਾ ਕਿਤੇ ਵੀ।
ਅੱਛਾ, ਇੰਡੀਅਨ ਪਾਸਪੋਰਟ ਦਾ ਆਨਲਾਈਨ ਚੈੱਕ ਇਨ ਨਹੀਂ। ਆਹ ਸੁਣ ਲਓ ਜੀ, ਇੰਨੀ ਬੁਰੀ ਹਾਲਤ ਹੈ ਇੰਡੀਅਨ ਪਾਸਪੋਰਟ ਦੀ, ਆਨਲਾਈਨ ਚੈੱਕ ਇਨ ਹੈ ਨਹੀਂਗਾ। ਬਾਈ ਜੇ ਅਮਰੀਕਾ ਦੇ ਵੀਜ਼ੇ ਲੱਗੇ ਨੇ ਸਾਡੇ ਤਾਂ ਵੀ ਨਹੀਂ ਹੈਗਾ।
ਨਾ ਨਾ ਨਾ, ਪਾਸਪੋਰਟ ਦਾ ਨਹੀਂ ਹੈ।
ਹਾਏ ਹਾਏ, ਪਾਸਪੋਰਟ ਆ ਲਓ ਜੀ।
ਵੇਟ ਕਰੋ, ਠੀਕ ਦਮਾ।
ਕੋਈ ਨਹੀਂ, ਮੈਂ ਮਾੜਾ ਜਿਹਾ ਆਉਣਾ ਯਾਰ। ਆਹ ਤਾਂ ਪਹਿਲੀ ਵਾਰੀ ਸੁਣਿਆ ਵੀ ਇੰਡੀਅਨ ਪਾਸਪੋਰਟ ਦਾ ਆਨਲਾਈਨ, ਸਾਰੇ ਦੁਨੀਆ ਭਰ ਨੂੰ ਆਨਲਾਈਨ ਚੈੱਕ ਇਨ ਹੈ, ਪਰ ਜੇ ਕਹਿੰਦੇ ਇੰਡੀਅਨ ਪਾਸਪੋਰਟ ਹੈ ਤਾਂ ਤੁਹਾਨੂੰ ਕਾਊਂਟਰ ਤੇ ਵੀਜ਼ੇ ਬੂਜੇ ਨੇ ਘਪਲੇਬਾਜ਼ੀਆਂ ਵੱਧ ਕਰਦੇ ਹੋਣਗੇ, ਤਾਂ ਕਰਨਾ ਪੈਂਦਾ। ਸੋ ਕਰਵਾ ਲਈ ਆਪਾਂ ਇੱਜ਼ਤ। ਮੈਂ ਕਰਵਾਉਣਾ ਹੈ ਨਾ, ਤੁਸੀਂ ਉੱਥੇ ਖੜੋ ਪਿੱਛੇ, ਵੇਟ ਕਰੋ, ਬਸ ਆ ਗਿਆ ਮੈਂ।
ਯਾ ਯਾ ਜਸਟ ਵੇਟਿੰਗ।
ਯੂ ਐਸ ਏ ਲਈ ਬੈਗ ਡ੍ਰੌਪ ਹੋ ਰਹੇ ਨੇ ਆਪਣੇ। ਬੋਰਡਿੰਗ ਪਾਸ ਆਪਾਂ ਨੂੰ ਮਿਲ ਗਏ ਜੀ ਤੇ ਮਿਲ ਗਈ ਹਰੀ ਝੰਡੀ ਅੱਗੇ ਜਾਣ ਦੀ, ਤੇ ਗ੍ਰਾਂਜਨ ਦੀ ਗੱਡੀ ਤੇ ਲਾ ਦੀ ਆਪਾਂ ਟੈਗ, ਤੇ ਇਹ ਛੱਡਣੀ ਆਪਾਂ ਗੇਟ ਤੇ। ਚਲੋ ਲੱਗ ਗਿਆ, ਚਲਿਏ ਜੀ, ਆਜੋ ਅੱਗੇ ਡਨ ਕਰੀਏ। ਚਲੋ ਪੁੱਤ, ਘੁੰਮੀ ਘੁੰਮੀ ਕਰਕੇ ਆਈਏ ਨਵੇਂ ਦੇਸ਼ 'ਚ ਹੁਣ।
ਹਾਂ, ਲੌਂਗ ਫਲਾਈਟ।
ਕੁਆਂਟਸ ਕੁਆਂਟਸ ਨਿਊਜ਼ੀਲੈਂਡ ਦੀ, ਪਤਾ ਨਹੀਂ ਆਸਟ੍ਰੇਲੀਆ ਦੀ, I don't know, sorry. ਤੇ ਮਨਦੀਪ ਬਾਈ ਨੂੰ ਪਤਾ ਹੋਣਾ। ਮਨਦੀਪ ਬਾਈ, ਕੁਆਂਟਸ ਨਿਊਜ਼ੀਲੈਂਡ ਦੀ ਕਿ ਆਸਟ੍ਰੇਲੀਆ ਦੀ ਹੈ?
ਆਸਟ੍ਰੇਲੀਆ ਜੀ,
ਅੱਛਾ, ਆਸਟ੍ਰੇਲੀਆ ਦੀ ਆ। ਅੱਜ ਅੱਜ ਕੱਲੀ ਏਅਰ ਨਿਊਜ਼ੀਲੈਂਡ ਆ, ਉਹ 'ਚ ਤਾਂ ਬਹਿ ਗਏ ਸੀਗੇ, ਪਹਿਲੀ ਵਾਰੀ ਬੈਠਾਂਗੇ ਅੱਜ।
ਨਿਊਜ਼ੀਲੈਂਡ ਦੀ ਤਾਂ ਯਾਰ ਨਿਊਜ਼ੀਲੈਂਡ ਆਈ।
ਹੋ ਗਿਆ ਅੰਕਲ ਜੀ, ਸਾਰਾ ਕੁਝ ਡਨ ਹੋ ਗਿਆ, ਨਿਬੜ ਗਿਆ। ਸੋ ਹੁਣ welcome to ਅੱਗੇ ਜਾ ਕੇ ਹੁਣ ਆਪਣਾ ਇੱਥੇ ਬਾਏ ਬਾਏ ਆ ਗੱਲਾਂ। ਲੈ ਵੀ ਤੁਹਾਨੂੰ ਹੁਣ ਏਅਰਪੋਰਟ ਦਿਖਾ ਦਈਏ ਅਸੀਂ ਆਕਲੈਂਡ ਦਾ ਏਅਰਪੋਰਟ, ਕੇ ਕ੍ਰਿਸਮਸ ਦੀਆਂ ਤਿਆਰੀਆਂ ਚੱਲ ਪਈਆਂ ਇੱਥੇ, ਹਨਾ ਬਾਈ ਮਨਦੀਪ?
ਹਾਂ ਜੀ, ਕ੍ਰਿਸਮਸ ਦੀਆਂ ਤਿਆਰੀਆਂ ਨੇ ਜੀ ਹੁਣ।
ਤਾਂਹੀਓ ਏਅਰਪੋਰਟ ਤੇ ਲਾਇਆ ਹੋਇਆ ਨਾ ਸਾਰਾ।
ਬਸ ਆਹ ਮਹੀਨਾ ਰਹਿ ਗਿਆ ਜੀ, ਅੱਜ ਛੱਬੀ ਸਤਾਈ ਤਰੀਕ ਹੋ ਗਈ, ਘੱਟ ਹੀ ਰਹਿ ਗਏ ਮਹੀਨੇ ਤੋਂ ਦੋ ਚਾਰ ਦਿਨ।
ਹਾਂ ਸਹੀ, ਮਹੀਨਾ ਰਹਿ ਗਿਆ ਆ ਮਹੀਨਾ। ਹਾਂਜੀ ਹਾਂਜੀ, ਮਹੀਨਾ ਹੀ ਰਹਿੰਦਾ। ਹਾਂ,
ਮੈਂ ਵੀਹ ਤਰੀਕ ਤੋਂ ਸਟਾਰਟ ਹੋ ਜਾਂਦਾ ਜੀ।
ਵੀਹ ਤਰੀਕ ਤੋਂ ਕ੍ਰਿਸਮਸ ਸਟਾਰਟ ਹੋ ਜਾਣੀ ਹੈ। ਹਾਂ, ਵੀਹ ਤੋਂ ਪੂਰਾ ਹਫ਼ਤੇ, ਸਹੀ ਗੱਲ ਹੈ।
ਹਾਂ, ਵੈਸੇ ਤਾਂ ਦਸੰਬਰ ਚੜ੍ਹਨ ਸਾਰ ਹੀ ਹੋ ਜਾਂਦੀ ਹੈ, ਫਿਰ ਇਹਨਾਂ ਦਾ ਪ੍ਰਾਇਓਰਟੀ ਤਿਉਹਾਰ ਆਣਾ ਜੀ।
ਭੀੜ ਬਹੁਤ ਹੈ ਬਾਈ, ਹੈ ਨਾ ਏਅਰਪੋਰਟ ਤੇ?
ਹਾਂ, ਇਹ ਦਿਨੇ ਫਿਰ ਫਲਾਈਟਾਂ ਬਹੁਤ ਹੁੰਦੀਆਂ ਨੇ ਨਾ ਜੀ।
ਹਾਂਜੀ, ਤੁਸੀਂ ਦੱਸਿਆ ਰਾਤ ਨੂੰ ਕਹਿੰਦੇ ਏਅਰਪੋਰਟ ਬੰਦ ਹੀ ਰਹਿੰਦਾ ਜੀ ਇਹ।
ਹਾਂ, ਕੁਆਇਟ ਹੋ ਜਾਂਦਾ, ਬੰਦ ਤਾਂ ਨਹੀਂ ਹੁੰਦਾ, ਚਲੋ ਕੁਆਇਟ ਹੋ ਜਾਂਦਾ ਜੀ।
ਹੂੰ ਹੂੰ
ਕੋਵਿਡ ਤੋਂ ਬਾਅਦ ਥੋੜਾ ਜਿਹਾ ਜ਼ਿਆਦਾ ਅਸਰ ਪਿਆ।
ਹਾਂਜੀ,
ਉਸ ਤੋਂ ਬਾਅਦ ਫਲਾਈਟਾਂ ਕਾਫੀ ਘੱਟ ਗਈਆਂ। ਪਹਿਲਾਂ ਤਾਂ ਪਹਿਲਾਂ ਜ਼ਿਆਦਾ ਸੀਗੇ।
ਜ਼ਿਆਦਾ ਸੀ ਨਾ। ਇਹ ਬਾਹਰਲੇ ਦੇਸ਼ਾਂ ਦੇ ਨਾ ਯਾਰ ਮੌਜ ਦੇਖ ਲਓ ਤੁਸੀਂ ਵੀ ਬੰਦੇ ਕਿੱਥੇ ਤੱਕ ਛੱਡਣ ਆ ਜਾਂਦੇ, ਆਪਣੇ ਏਅਰਪੋਰਟ ਦੇ ਅੰਦਰ ਹੀ ਨਹੀਂ ਵੜਨ ਦਿੰਦੇ। ਤੇ ਇੱਥੇ ਇਹ ਕਹਿੰਦੇ ਸਾਨੂੰ, ਕਹਿੰਦੇ ਤੁਹਾਨੂੰ ਸਿਕਿਉਰਿਟੀ ਤੱਕ ਡ੍ਰੌਪ ਕਰ ਸਕਦੇ ਆ ਤੇ ਉੱਥੇ ਤੱਕ ਮਤਲਬ ਸਾਡੇ ਨਾਲ ਸਾਰੇ ਜਾ ਸਕਦੇ। ਕੁਛ ਮੈਨੂੰ ਲੱਗਦਾ ਤਾਂ ਵੀ ਵੱਧ ਭੀੜ ਰਹਿੰਦੀ ਹੋਊ, ਨਾਲ ਰਿਸ਼ਤੇਦਾਰ ਹੋਰ ਬੰਦੇ। ਵੈਸੇ ਤਾਂ ਇੱਥੇ ਕਿਸੇ ਕੋਲ ਟਾਈਮ ਹੀ ਨਹੀਂ ਕੋਈ ਕਿਸੇ ਲਈ ਆਵੇ ਐ ਟਾਈਮ ਹਨਾ ਕੱਢ ਕੇ।
ਇਹ ਸਿਰਫ ਆਪਣੀ ਕਮਿਊਨਿਟੀ ਹੈ।
ਤੇ ਇਹ ਸਿਰਫ ਚਲੋ ਹਾਂਜੀ ਆਪਣੇ ਬੰਦੇ ਆ ਜਾਂਦੇ ਆ ਫਿਰ ਵੀ ਹਨਾ, ਮੋਹ ਮੁਹੱਬਤ ਹੈ ਆਪਣੇ ਛੱਡਣ ਅੰਦਰ ਤੱਕ, ਬੈਗ ਬੂਗ ਜਮ੍ਹਾਂ ਕਰਾ ਕੇ ਤੇ ਜਮ੍ਹਾਂ ਸਿਕਿਉਰਿਟੀ ਤੋਂ ਗਾਹਾਂ ਫਿਰ ਉਦੋਂ ਗਾਹਾਂ ਬੋਰਡਿੰਗ ਪਾਸ ਦਿਖਾ ਕੇ ਫਿਰ ਆਪਾਂ ਲੰਘਣਾ ਹੋਊਗਾ। ਸੋ ਅੱਗੇ ਅੱਗੇ ਉਹ ਇੰਟਰਨੈਸ਼ਨਲ ਡਿਪਾਰਚਰ ਉੱਪਰ ਹੈ, ਅੱਗੇ ਅੱਗੇ ਆ ਜਾਓ, ਉੱਪਰ ਦਿਖਾਉਂਦੇ ਆ ਤੁਹਾਨੂੰ। ਇਹ ਨਾ ਏਅਰਪੋਰਟ ਦੇ ਆਪਾਂ ਆ ਗਏ ਜੀ ਉੱਪਰਲੇ ਪਾਸੇ, ਤੇ ਉੱਪਰਲੇ ਪਾਸੇ ਅੰਦਰ ਸ਼ਾਪਸ ਵਗੈਰਾ ਬਣੀਆਂ। ਹਾਂਜੀ, ਸਤਿ ਸ਼੍ਰੀ ਅਕਾਲ, ਕਿੱਦਾਂ ਜੀ? ਓ ਹਾਂਜੀ, ਸ਼ੁਕਰੀਆ, thank you. ਤੇ ਬੰਦੇ ਦੇਖ ਲਓ ਆਪਾਂ ਨੂੰ ਮਿਲੀ ਜਾਂਦੇ ਨੇ, ਫੋਲੋ ਕਰਦੇ ਆ ਸਾਰੇ ਕਹਿੰਦੇ ਹੈ। ਤੇ ਇਹ ਅੰਦਰ ਬਣੀਆਂ ਹੋਈਆਂ ਜੀ ਡਿਊਟੀ ਫ੍ਰੀ, ਹਜੇ ਅੱਗੇ ਆਊਗਾ ਦੱਸਦੇ ਆ। ਤੇ ਵੈਸੇ ਕਿਸੇ ਨੇ ਸਮਾਨ ਸਮੂਨ ਲੈਣਾ ਹੈਗਾ ਤੇ ਉਹ ਆ ਉੱਪਰਲਾ ਹਿੱਸਾ ਆ ਗਿਆ ਇਹ ਆਕਲੈਂਡ ਏਅਰਪੋਰਟ ਦਾ। ਛੋਟਾ ਜਿਹਾ ਪਰ ਸੋਹਣਾ ਬਣਿਆ ਹੋਇਆ, ਵਧੀਆ ਬਣਿਆ ਹੋਇਆ। ਤੇ ਅੱਗੇ ਆਹ ਬੈਠਣ ਬੂਠਣ ਨੂੰ ਜੇ ਕਿਸੇ ਨੇ ਫਲਾਈਟ 'ਚ ਟਾਈਮ ਹੈ ਵੇਟ ਕਰਨਾ ਤੇ ਉਹ ਚੀਜ਼ਾਂ ਆ ਗਈਆਂ। ਇਹਨਾਂ ਦੇ ਮਿਲਦੀਆਂ ਜੀ ਟੀ-ਸ਼ਰਟਾਂ ਜਿਹੜੀ ਅੱਜ ਆਪਾਂ ਪਾਈ ਹੋਈ ਹੈ ਨਾ, ਆਲ ਬਲੈਕਸ। ਇਹ ਆ ਹੈ ਜੀ, ਮੈਨੂੰ ਲੱਗਦਾ ਰੋਮੀ ਬਾਈ ਦੇ ਆਪਣੇ ਭਰਾ ਦੇ ਉਹਨਾਂ ਦੇ ਪਾਈ ਹੋਈ ਸੀਗੀ ਤੇ ਮੈਨੂੰ ਬੜੀ ਸੋਹਣੀ ਲੱਗੀ। ਫਿਰ ਉਹਨਾਂ ਨੇ ਇੱਕ ਸਪੈਸ਼ਲ ਮੈਨੂੰ ਲੈ ਕੇ ਦਿੱਤੀ ਇਹ। ਉਹ ਮੈਨੂੰ ਕਹਿੰਦੇ ਸੀ, ਕਹਿੰਦੇ ਏਅਰਪੋਰਟ ਤੇ ਸਟੋਰ ਹੁੰਦੇ ਆ ਇਹਨਾਂ ਦੇ, ਜੇ ਕਿਸੇ ਨੇ ਲੈਣੀ ਹੋਵੇ। ਆਹ ਆਹ ਪਾਈ ਹੋਈ ਹੈ ਇੱਥੋਂ ਲੈ ਕੇ, ਬੜੀ ਘੈਂਟ ਟੀ-ਸ਼ਰਟ ਹੈਗੀ ਨਿਊਜ਼ੀਲੈਂਡ ਦੀ। ਮੈਂ ਕਿਹਾ ਯਾਦ ਹੈ ਜਾਂਦੇ ਜਾਂਦੇ ਪਾਈਏ। ਹੁਣ ਆਪਾਂ ਜੀ ਕੁਛ ਯਾਦਾਂ ਲੈ ਲਈਏ ਨਿਊਜ਼ੀਲੈਂਡ ਦੀਆਂ ਜਾਂਦੇ ਜਾਂਦੇ। ਸੋਵੀਨੀਅਰ ਸ਼ਾਪ ਤੇ ਆਏ ਹਾਂ। ਵੈਸੇ ਤਾਂ ਪੂਰਾ ਨਿਊਜ਼ੀਲੈਂਡ 'ਚ ਟੂਰ 'ਚ ਆਪਾਂ ਘੁੰਮਦੇ ਫਿਰਦੇ ਸਾਰੀਆਂ ਚੀਜ਼ਾਂ ਲਈ ਗਏ ਆ। ਤੇ ਅੱਜ ਜਾਨਵਰ ਲੈਣਾ ਇਹਨਾਂ ਦਾ ਜਿਹੜਾ ਸਭ ਤੋਂ ਮਸ਼ਹੂਰ ਹੈ ਕੀਵੀ। ਜਿਵੇਂ ਆਲ ਬਲੈਕ ਦਾ ਮੈਂ ਤੁਹਾਨੂੰ ਦੱਸਿਆ ਨਾ, ਇਹਨਾਂ ਦਾ ਮੇਨ ਰੀਪ੍ਰੈਜ਼ੈਂਟ ਕਰਦਾ ਕੀਵੀ, ਇਹਨਾਂ ਨੂੰ ਰੀਪ੍ਰੈਜ਼ੈਂਟ ਕਰਦਾ। ਆ ਜਾਓ। ਸੋ ਇਹ ਦੁਕਾਨ ਹੈ ਜੀ ਅੱਗੇ ਸਾਰੀ। ਤੇ ਹਾਂਜੀ,
ਰਣਜੀਤ ਨੇ ਤਾਂ ਚੱਕ ਵੀ ਲਿਆ।
ਕੀ ਚੱਕ ਲਿਆ? ਹੂੰ, ਇਹ ਲੈਣਾ ਹੈਗਾ?
ਆਹ ਦੇਖੋ ਕੀਵੀ ਚੱਕ ਲਿਆ ਕੇ ਉਹਨੇ।
ਹਾਂ, ਇਹ ਲੈ ਲਓ, ਇਹੀ ਲੈਣਾ ਸੀ ਮੈਂ, ਦਿਖਾਉਣਾ ਅੱਗੇ। ਆਹ ਨੇ ਜੀ ਭੇਡਾਂ ਅਸਲ 'ਚ ਇਹ ਰੀਪ੍ਰੈਜ਼ੈਂਟ ਕਰਦੀ ਨਿਊਜ਼ੀਲੈਂਡ ਨੂੰ। ਦੇਖੋ ਭੇਡਾਂ ਹੋ ਗਈਆਂ, ਭੇਡਾਂ ਤੋਂ ਬਿਨਾਂ ਇੱਥੇ ਜਿਹੜੇ ਇੱਥੋਂ ਦੇ ਜਾਨਵਰ ਆ ਅੰਟਾਰਕਟਿਕਾ ਵਾਲੇ ਤੇ ਪੈਂਗੁਇਨਸ ਤੁਹਾਨੂੰ ਮਿਲ ਜਾਣਗੇ, ਤੇ ਆਹ ਕੀਵੀ ਮਿਲ ਜਾਣਗੇ। ਕੀਵੀ ਤਾਂ ਜਿਵੇਂ ਤੁਹਾਨੂੰ ਦੱਸਿਆ ਇੱਥੋਂ ਦਾ ਬਰਡ ਹੀ ਹੈ ਹਨਾ, ਤੇ ਇਹ ਸਭ ਤੋਂ ਸ਼ਰਮੀਲਾ ਜਾਨਵਰ ਹੈ ਇੱਥੋਂ ਦਾ, ਇਹ ਰੀਪ੍ਰੈਜ਼ੈਂਟ ਕਰਦਾ ਜੀ।
ਕੀਵੀ ਲੈ ਲਈ ਆਪਾਂ, ਭੇਡ ਲੈ ਲਈ।
ਤੇ ਇਹ ਤੋਂ ਬਿਨਾਂ ਉੱਲੂ ਆਲੂ ਦਾ ਸਾਡੇ ਆਪ ਆਪ ਹੀ ਬਥੇਰੇ ਆ ਜੀ ਤੋਤੇ, ਇਹਦਾ ਅਸੀਂ ਆਪ ਹੀ ਉੱਲੂਆਂ ਵਰਗੇ।
ਅਸੀਂ ਆਪ ਹੀ ਉੱਲੂ ਆ।
ਤੇ ਆਹ ਆ ਆਹ ਵੀ ਹਾਂਜੀ, ਆਹ ਬਹੁਤ ਮਸ਼ਹੂਰ ਆ, ਇਹ ਇੱਥੋਂ ਦਾ ਜਾਨਵਰ ਹੈ ਜੀ।
ਆ ਕੇਕੜੇ ਯਾਦ ਆ? ਲੋਕ ਕਿੰਨਾ ਖਾਂਦੇ ਸੀ ਇੱਥੇ।
ਤੇ ਇਹ ਮੱਖੀ ਹੈ ਖੁਸ਼ੀ, ਸ਼ਹਿਦ ਇੱਥੋਂ ਦਾ ਬਹੁਤ ਮਸ਼ਹੂਰ ਹੈ ਨਾ, ਹਨੀ ਆਸਟ੍ਰੇ ਇਹਦਾ ਨਿਊਜ਼ੀਲੈਂਡ ਦਾ ਦੁਨੀਆ ਭਰ ਚ ਮੰਨਿਆ ਜਾਂਦਾ।
ਜਾਨਵਰ ਕੀ ਕਹਿ ਸਕਦੇ ਆ,
ਇਹ ਵੀ ਇੱਥੇ ਆ ਕੇ ਸਾਨੂੰ ਗੱਲ ਪਤਾ ਲੱਗੀ ਹੈ। ਤੇ ਇਹ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਇੱਥੋਂ ਦੀਆਂ ਮਸ਼ਹੂਰ ਹੈ ਜੀ, ਤੇ ਉਹ ਉਹ ਇੱਥੇ ਇਹਨਾਂ ਨੇ ਲਾਈਆਂ ਹੋਈਆਂ। ਹਨੀ ਤਾਂ ਮੈਂ ਤੁਹਾਨੂੰ ਅੱਗੇ ਦਿਖਾ ਦੇਣਾ। ਤੇ ਆ ਭੇਡ ਲੈਣੀ ਹੈ ਇੱਕ ਤਾਂ ਆਪਾਂ ਦੇਖੋ ਤੇ ਜ਼ਰੂਰੀ ਇਹਦਾ। ਤੇ ਆਹ ਦੇਖੋ, ਆਹ ਸਾਰੇ ਕਿਤਾ ਬੀ ਛਾਪਿਆ ਹੋਇਆ ਨਾ, ਮਤਲਬ ਬਜੀ ਬੀ, ਇਹ ਚੀਜ਼ਾਂ ਬਹੁਤ ਜ਼ਿਆਦਾ ਮਸ਼ਹੂਰ ਆ। ਸਾਰਾ ਹਨੀ ਦੀਆਂ ਆਈਟਮਸ ਪਈਆਂ ਆ, ਸ਼ਹਿਦ ਹੈ,
ਹੈਂਡ ਕਰੀਮਸ ਵਗੈਰਾ ਨੇ।
ਆਹ ਸਾਰੀਆਂ ਸ਼ਹਿਦ ਤੋਂ ਬਣੀਆਂ ਹੋਈਆਂ ਜੀ। ਤੇ ਇੱਥੇ ਆਏ ਸ਼ਹਿਦ, ਹਾਂਜੀ ਸ਼ਹਿਦ ਜ਼ਰੂਰ ਖਰੀਦ ਲਿਓ ਤੁਸੀਂ, ਹੈ ਨਾ।
ਆ ਮੌਰੀ ਕਲਚਰ ਆ ਗਿਆ ਨਾ।
ਤੇ ਹੁਣ ਆਪਾਂ ਸਮਾਨ ਚੱਕ ਲਈਏ ਜਿਹੜਾ ਆਪਾਂ ਲੈਣਾ, ਫਿਰ ਆਪਾਂ ਚੱਲਦੇ ਹਾਂ ਬਾਹਰ। ਚੰਗਾ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ ਨੈਕਸਟ ਟਾਈਮ ਜਦੋਂ ਆਏ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਜ਼ਰੂਰ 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 ਜ਼ਰੂਰ।
ਸ਼ੁਕਰੀਆ ਬਹੁਤ ਬਹੁਤ ਤੁਹਾਡਾ, ਹੈ ਨਾ।
ਚੰਗਾ ਜੀ ਭਾਈ, ਮਿਲਦੇ ਆ ਫਿਰ।
ਚੰਗਾ ਬਾਈ,
Have safe journey.
Next time, next ਈਅਰ
ਹਾਂਜੀ, ਮਿਲਦੇ ਆ ਫਿਰ।
ਮੁਬਾਰਕਾਂ ਵੀ ਦੇ ਦੋ ਨਾਲ ਹੀ।
ਹਾਂ, ਧੰਨਵਾਦ ਜੀ, ਧੰਨਵਾਦ ਜੀ।
ਮੁਬਾਰਕਾਂ ਬਹੁਤ ਬਹੁਤ ਐਡਵਾਂਸ ਚ। ਹਾਂਜੀ ਚਲੋ, ਇੰਡੀਆ ਆਏ ਲੋਹੜੀ ਤੇ ਆਇਓ, ਵੈਸੇ ਅਸੀਂ ਤਾਂ ਇਨਵਾਈਟ ਕਰਦੇ ਹਾਂ ਤੁਹਾਨੂੰ, ਲੋਹੜੀ ਤੇ ਆਇਓ ਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਹਾਂਜੀ ਠੀਕ, ਜ਼ਰੂਰ ਜੀ। ਹਾਂਜੀ। ਠੀਕ ਹੈ ਜੀ, ਪਹੁੰਚਾਂਗੇ ਜ਼ਰੂਰ।
ਚਲੋ thank you ਐਨੀ how. ਹੈ ਸਤਿ ਸ੍ਰੀ ਅਕਾਲ। ਜਾਣ ਨੂੰ ਜੀ ਨਹੀਂ ਕਰਦਾ, ਜੇ ਜਾਵਾਂਗੇ ਫੇਰ ਹੀ ਆਵਾਂਗੇ, ਛੇਤੀ ਛੇਤੀ ਆਵਾਂਗੇ। ਬਾਏ।
ਚੰਗਾ ਜੀ, ਬਾਏ ਬਾਏ। ਇਹ ਫਾਈਨਲ ਬਾਏ ਹੈ ਹੁਣ, ਬਾਏ ਬਾਏ।
ਲੈ ਵੀ ਇੱਥੇ ਤੱਕ ਸੀਗਾ ਸਾਥ ਆਪਣਾ, ਤੇ ਹੁਣ ਅਸੀਂ ਜਾਣ ਲੱਗੇ ਹਾਂ ਜੀ ਅੰਦਰ ਇੰਟਰਨੈਸ਼ਨਲ ਡਿਪਾਰਚਰ ਦੇ। ਬੜੀ ਮੋਹ ਮੁਹੱਬਤ ਸੀ, ਨਵੇਂ ਦੇਸ਼, ਨਵੀਆਂ ਮੁਹੱਬਤਾਂ, ਨਵੇਂ ਲੋਕਾਂ ਦੇ ਨਾਲ। ਤੇ ਚੱਲੀ ਅੰਦਰ ਸਿਕਿਉਰਿਟੀ ਤੇ। ਇਹ ਸਾਡਾ ਪਹਿਲਾ ਇਹੋ ਜਿਹਾ ਵੀਜ਼ਾ ਹੈ ਵੀ ਜਿਹਨੂੰ ਲੱਗੇ ਨੂੰ ਇੱਕ ਸਾਲ ਹੋ ਗਿਆ ਵੀ ਹਜੇ ਤੱਕ ਅਸੀਂ ਗਏ ਨਹੀਂ ਸੀ ਇੱਥੇ। ਤੇ ਮੈਂ ਤੁਹਾਨੂੰ ਦਿਖਾ ਦਾਂ, ਅਜੇ ਤੱਕ ਦਿਖਾਇਆ ਨਹੀਂ ਸੀਗਾ ਲੋਕਾਂ ਨੂੰ। ਬਹੁਤ ਚਾਅ ਹੁੰਦਾ ਵੀ ਜਿਹਦਾ ਸਰਪੰਚ ਦੇਸ਼ ਦਾ, ਆਪਣੀ ਵੋਟ ਹੋਇਆ ਕਿਤੇ ਉਹੀ ਨਾ ਸਮਝ ਲਿਓ। ਤੇ ਹੁਣ ਜਾਵਾਂਗੇ ਛੇਤੀ, ਬਣਾਉਂਦੇ ਆ ਸਬੱਬ ਹਨਾ, ਤੇ ਬਣ ਹੀ ਨਹੀਂ ਰਿਹਾ ਸੀਗਾ ਸਬੱਬ। ਸੋ ਆਪਣੀ ਜੀ ਸਿਕਿਉਰਿਟੀ ਹੋ ਗਈ ਤੇ ਸਾਰਾ ਕੁਝ ਕੰਪਲੀਟ ਹੋ ਗਿਆ। ਹੁਣ ਆਪਾਂ ਜਾਣਾ ਹੈ ਜਹਾਜ਼ ਦੇ ਬਿਲਕੁਲ ਕੋਲੇ ਗੇਟ ਤੇ, ਤੇ ਇੱਧਰ ਡਿਊਟੀ ਫ੍ਰੀ ਸ਼ੁਰੂ ਹੋ ਗਿਆ। ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਗੇੜੇ ਦਿੰਦੇ ਤੇ ਆਪਾਂ ਜੀ ਡਿਊਟੀ ਫ੍ਰੀ ਪਹੁੰਚਦੇ ਆ। ਆ ਜਾਓ।
ਡਿਊਟੀ ਫ੍ਰੀ ਸੋਹਣਾ ਰਿਪਨ ਇਹਨਾਂ ਦਾ।
ਹਾਂਜੀ,
ਹੁਣ ਰਣਜੀਤ ਨੂੰ ਤਾਂ ਕੀਵੀਆਂ ਦਵਾ ਤੇ ਉਹਦੀ ਮੰਮੀ ਨੂੰ ਵੀ ਦਵਾ ਦੋ ਕੁਛ।
ਮੰਮੀ ਨੇ ਕੀ ਲੈਣਾ ਹੈਗਾ?
ਮੰਮੀ ਵੀ ਕੁਛ ਵੀ ਲੈ ਸਕਦੀ ਆ।
ਮੰਮੀ ਨੇ ਤਾਂ ਇੱਥੇ ਹੀ ਵੜਨਾ ਹੋਊਗਾ ਮੇਕਅਪ ਵਾਲੇ ਸੈਕਸ਼ਨ।
ਏ ਆਏ ਆਏ,
ਹੈਲੋ ਹੈਲੋ,
ਮੇਕਅਪ ਤਾਂ ਹੁਣ ਮੰਮੀ ਦੇ ਰੁਲੇ ਪਏ ਨੇ ਨਾ।
ਥੱਪੜ ਰੋਲੇ ਪਏ ਐ।
ਸੋ ਡਿਊਟੀ ਫ੍ਰੀ ਕਾਫੀ ਵੱਡਾ ਬਣਾਇਆ ਹੋਇਆ ਜੀ, ਸੋਹਣਾ ਬਣਾਇਆ ਹੋਇਆ।
ਕੀ ਲਈਏ? ਪਰਫਿਊਮ ਆਪਾਂ ਨਹੀਂ ਲਾ ਸਕਦੇ ਹਲੇ, ਰਣਜਿੰਦ ਨਿੱਕੀ ਆ।
ਲੈਣਾ ਜ਼ਰੂਰੀ ਆ, ਲੰਘ ਜਾਓ।
ਹਮ, ਖੁਰਕ ਜੀ ਉੱਠਦੀ ਹੁੰਦੀ ਆ ਨਾ।
ਆਹ ਏਰੀਆ ਤਾਂ ਨਾ ਯਾਰ ਖੁਰਕ ਜੀ ਹੁੰਦੀ ਹੈ, ਕਦੇ ਖੁਰਕ ਜੀ ਹੁੰਦੀ ਹੈ ਪੈਸੇ ਲਾਉਣ ਦੀ। ਆਹ ਏਰੀਆ ਤਾਂ ਬਾਹਲਾ ਸ਼ਿੰਗਾਰ ਕੇ ਰੱਖਦੇ ਆ ਹਰੇਕ ਏਅਰਪੋਰਟ ਵਾਲੇ।
ਨਹੀਂ, ਸੌ ਡੇਢ ਸੌ ਡਾਲਰ ਤਾਂ ਲਵਾਵਾਂਗੇ। ਕੋਈ ਵਧੀਆ ਜਿਹੀ ਚੀਜ਼ ਦੇਖਣੀ ਪੈਣੀ।
ਇੱਥੇ ਜਾਣਾ ਜੀ ਕਹਿੰਦੇ ਗੱਭਰੂਆਂ ਨੇ, ਇੱਥੇ ਜਾਣਾ। ਆਹ ਦੇਸ਼ ਦਾ ਚਾਅ ਵਾਲਾ ਯਾਰ ਹੁਣ ਤਾਂ, ਬਾਕੀ ਦਾ ਉਹ ਦੁਨੀਆ ਇੱਕ ਪਾਸੇ ਹੁਣ। ਕਿਉਂ ਖੁਸ਼ੀ?
ਓ ਯਾ, ਤੁਹਾਨੂੰ ਰਿਪਨ ਨੂੰ ਉੱਥੇ ਦਾ ਚਾਅ ਵਾਲਾ, ਮੈਨੂੰ ਸੀਗਾ ਅਮ, ਪੈਰਿਸ ਦਾ ਔਰ ਲੰਡਨ ਦਾ।
ਐਵੇਂ ਥੋੜਾ ਸਰਪੰਚ ਦੇਸ਼ ਕਹਿੰਦੇ।
ਲੰਡਨ ਦਾ ਤਾਂ ਜ਼ਿਆਦਾ ਸੀ ਕਿਉਂਕਿ ਸੰਦੀਪ ਭੈਣ ਹੋਰਾਂ ਤੋਂ ਹਮੇਸ਼ਾ ਅਸੀਂ ਇੰਗਲੈਂਡ ਬਾਰੇ ਗੱਲਾਂ ਸੁਣਦੇ ਸੀਗੇ ਨਾ, ਮੈਨੂੰ ਉਹਦਾ ਵੱਧ ਚਾਅ ਸੀਗਾ।
ਹੂੰ ਤੇ ਪੈਰਿਸ ਦਾ ਖੰਭਾ ਦੇਖਣ ਦਾ।
ਹਾਂਜੀ, ਤੇ ਅਮ, ਅਮਰੀਕਾ ਦਾ ਹੈਗਾ ਪਰ ਠੀਕ ਠੀਕ ਹੈ। ਰਿਪਨ ਨੂੰ ਤਾਂ ਹੀ is crazy.
ਮੈਨੂੰ ਤਾਂ ਐ ਜਦੋਂ ਮੈਂ ਇਮੀਗ੍ਰੇਸ਼ਨ ਕਰਾ ਕੇ ਮੈਨੂੰ ਸਟੈਂਪ ਮਾਰ ਕੇ ਮੇਰੇ ਗਏ, "Welcome to the United States, ਆ ਜਾਓ।"
ਹੁਣ ਤੁਸੀਂ ਇੱਧਰ ਨੂੰ ਆ ਜਾਓ, ਬਲੌਕ ਕਰੋ ਦੋ ਮਿੰਟ ਬੰਦ ਹੁਣ।
ਨਿਊਜ਼ੀਲੈਂਡ ਨੂੰ ਨਾ ਵਾਕਈ ਅਸੀਂ ਮਿਸ ਕਰਾਂਗੇ ਯਾਰ, ਬਹੁਤ ਸੋਹਣਾ ਦੇਸ਼ ਸੀਗਾ ਤੇ ਬੜੀਆਂ ਯਾਦਾਂ ਇਸ ਦੇਸ਼ ਨਾਲ ਹਨਾ। ਇੰਨਾ ਕੁ ਜ਼ਿਆਦਾ ਸੋਹਣਾ ਲੱਗਿਆ ਜਿੰਨਾ ਸੋਚ ਕੇ ਨਹੀਂ ਆਏ ਸੀਗੇ। ਹਰ ਵਲੌਗ 'ਚ ਵੈਸੇ ਅਸੀਂ ਕਹਿੰਦੇ ਰਹੇ ਹਾਂ, ਤੇ ਮੈਨੂੰ ਤਾਂ ਇਹ ਵੀ ਲੱਗਦਾ ਵੀ ਜਿੰਨਾ ਅਸੀਂ ਇਹਦੇ ਨਾਲ ਨਾ ਜਸਟੀਫਾਈ ਨਹੀਂ ਕਰ ਸਕੇ ਕੰਟਰੀ ਨਾਲ, ਜਿੰਨਾ ਇਹ ਵਧੀਆ, ਜਿੰਨਾ ਸੋਹਣਾ ਸਾਡੀਆਂ ਅੱਖਾਂ ਨੂੰ ਦਿਖਿਆ, ਸ਼ਾਇਦ ਤੁਹਾਨੂੰ ਅਸੀਂ ਨਹੀਂ ਦਿਖਾ ਸਕੇ, ਜਾਂ ਮੈਨੂੰ ਲੱਗਦਾ ਇੱਥੇ ਆ ਕੇ ਇਹ ਦੇਖਿਆ ਜਾ ਸਕਦਾ ਹੈ ਨਾ। ਇੱਕ ਮਹੀਨਾ ਕਦੋਂ ਲੰਘ ਗਿਆ ਸਾਨੂੰ ਬਿਲਕੁਲ ਵੀ ਮਹਿਸੂਸ ਵੀ ਨਹੀਂ ਹੋਇਆ ਹੈ ਨਾ, ਇੰਨਾ ਵਧੀਆ ਸੀਗਾ। ਹੋਪ ਸੋ ਹੁਣ ਅਸੀਂ ਦੁਬਾਰਾ ਅਪ੍ਰੈਲ ਦੇ ਵਿੱਚ ਜਾਂ ਮਈ ਦੇ ਵਿੱਚ ਨੈਕਸਟ ਈਅਰ ਗੇੜਾ ਮਾਰਾਂਗੇ ਨਿਊਜ਼ੀਲੈਂਡ ਹੈ ਨਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਤੁਰਦੇ ਤੁਰਦੇ ਗੱਲਾਂ ਕਰਦੇ ਗੇਟ ਕੋਲੇ ਪਹੁੰਚੇ। ਕਿੱਥੇ ਜਾਣਾ ਪੁੱਤ ਤੁਸੀਂ? ਇਹ ਬਿਲਕੁਲ ਉੱਪਰਲੇ ਪਾਸੇ ਪਹੁੰਚ ਗਿਆ ਹੁਣ, ਜਿੱਥੇ ਆਪਣੇ ਪਲੇਨਸ ਖੜੇ ਆ। ਦੁਬਈ ਤੋਂ ਸਿੱਧੀਆਂ ਫਲਾਈਟਸ ਆਉਂਦੀਆਂ, ਐਮੀਰੇਟਸ ਇੱਥੇ ਸਿੱਧੀ ਆਉਂਦੀ ਹੈ ਤੇ ਕਤਰ ਵੀ ਸਿੱਧੀ ਆਉਂਦੀ ਹੈ ਦੋਹਾ ਤੋਂ, ਪਰ ਇੰਡੀਆ ਤੋਂ ਕੋਈ ਸਿੱਧੀ ਫਲਾਈਟ ਨਹੀਂ ਆਉਂਦੀ। ਆਹ ਖੜੀਆਂ ਏਅਰ ਨਿਊਜ਼ੀਲੈਂਡ ਦੀਆਂ ਫਲਾਈਟਸ, ਏਅਰ ਨਿਊਜ਼ੀਲੈਂਡ ਇਹ ਇਹਨਾਂ ਦੀ ਅਫੀਸ਼ੀਅਲ ਹੈ ਜੀ। ਤੇ ਹੁਣ ਕੈਫੇ ਕੂਫੇ ਬਣੇ ਹੋਏ ਆ ਇੱਥੇ ਸਾਰੇ, ਤੇ ਇਹਨਾਂ ਦੇ ਆਪਾਂ ਬਹਿਣਾ ਨਹੀਂ, ਆਪਾਂ ਸਿੱਧਾ ਪਹੁੰਚਣਾ ਆਪਣੇ ਟਿਕਾਣੇ ਤੇ, ਬਿਲਕੁਲ ਗੇਟ ਤੇ। ਇੱਕ ਨੰਬਰ ਗੇਟ ਤੋਂ ਸਾਡੀ ਫਲਾਈਟ ਆ। ਸੀਟਾਂ ਆਪਾਂ ਲੈ ਲਈਆਂ ਜੀ, ਪਲੇਨ 'ਚ ਬੈਠ ਗਏ ਆ ਬਿਲਕੁਲ। ਤੇ ਬਾਹਰ ਦਾ ਨਜ਼ਾਰਾ ਕੁਛ ਇਹੋ ਜਿਹਾ ਏਅਰਪੋਰਟ ਦਾ। ਹੁਣ ਫਲਾਈਟ ਚੱਲਣ ਲੱਗੀ ਹੈ, ਤਿੰਨ ਚਾਰ ਜਹਾਜ਼ ਇਕੱਠੇ ਖੜੇ ਲਗਾਤਾਰ ਹੀ, ਦੇਖ ਲਓ।
ਸੇਫਟੀ ਵਾਲਾ ਸੁਣ ਸੁਣ ਤਾਂ ਨੱਕੇ ਪਏ ਆ, ਇੰਨੇ ਜਹਾਜ਼ਾਂ 'ਚ ਸੁਣ ਲਿਆ।
ਹੁਣ ਤਾਂ ਕਿਸੇ ਨੂੰ ਆਪ ਵੀ ਇੰਸਟਰਕਸ਼ਨਸ ਦੇ ਸਕਦੇ ਆ।
ਯਾ ਆਪ ਵੀ ਕਿਸੇ ਨੂੰ ਟੀਚ ਕਰ ਸਕਦੇ ਹੁਣ ਤਾਂ, ਵੀ ਮੰਨ ਲਓ ਐਂ ਹੁੰਦਾ, ਐ ਨਹੀਂ ਹੁੰਦਾ, ਸੀਟ ਬੈਲਟ ਐ ਹੁੰਦੀ, ਜੈਕਟ ਇੱਥੋਂ ਲੱਭਦੀ ਹੈ।
This includes infants and children.
Drop from above. Pull down firmly to activate the oxygen.
Flight ਚੱਲ ਪਈ ਜੀ ਆਪਣੀ ਪੂਰੇ ਟਾਈਮ ਤੇ।
Put it on quickly and tighten the strap.
ਤੇ
Oxygen will flow without the bag inflating. Fix your own mask first and then help others.
New Zealand 'ਚ ਗਰਮੀ ਹੋਣੀ ਸ਼ੁਰੂ ਹੋ ਗਈ ਹੈ ਨਾ ਹੁਣ। ਜਦੋਂ ਅਸੀਂ ਆਏ ਸੀ ਉਦੋਂ ਵੈਦਰ ਵਧੀਆ ਸੀਗਾ, ਹੁਣ ਤਾਂ ਬਹੁਤ ਤੇਜ਼ ਤੇ ਤਿੱਖੀਆਂ ਧੁੱਪਾਂ।
In the unlikely event of an emergency, brace position
ਅੱਜ ਵੈਦਰ ਫਿਰ ਵੀ ਕੁਛ ਠੀਕ ਆ, temperature ਰਹਿਣ ਲੱਗਿਆ ਕੋਈ ਸਤਾਈ ਅਠਾਈ degree.
If you can reach the seat in front, brace by placing.
ਚੰਗਾ ਵੀ ਮਿੱਤਰੋ, ਨਿਊਜ਼ੀਲੈਂਡ ਵਾਲਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਿਊਜ਼ੀਲੈਂਡ ਦੀ ਧਰਤੀ ਤੋਂ ਉੱਡ ਚੱਲੇ ਆ। ਰੱਬ ਨੇ ਵੀ ਦੇਖ ਲਓ ਕਿਹੋ ਜਿਹਾ ਦਾਣਾ ਪਾਣੀ ਚੋਗਾ ਲਿਖਿਆ, ਧਰਤੀ ਦੇ ਕੋਨੇ-ਕੋਨੇ ਦੇਖਦੇ ਫਿਰਦੇ ਆ। ਪੰਦਰਾਂ ਕੁ ਸਾਲ ਪਹਿਲਾਂ ਨਾ ਹਰਭਜਨ ਮਾਨ ਦਾ ਇੱਕ ਗਾਣਾ ਸੁਣਿਆ ਸੀਗਾ, ਜੁਗਨੀ ਧੁਰੋਂ ਲਿਖਾ ਕੇ ਲਿਆਉਂਦੀ, ਆਪਣੇ ਲੇਖ ਦਾ ਲਿਖਿਆ ਖਾਂਦੀ, ਜਿੱਥੇ ਲਿਖਿਆ ਉੱਥੇ ਜਾਂਦੀ। ਤੇ ਵਾਕਈ ਗੱਲ ਸੱਚ ਹੈ, ਜਿੱਥੇ ਜਿੱਥੇ ਬੰਦੇ ਦਾ ਲਿਖਿਆ ਹੁੰਦਾ ਨਾ ਤੇ ਉੱਥੇ ਉੱਥੇ ਬੰਦਾ ਜਾਂਦਾ ਹੈ। ਜਿਵੇਂ ਗੁਰਬਾਣੀ ਦੇ ਵਿੱਚ ਵੀ ਆਉਂਦਾ ਨਾ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਨਿਊਜ਼ੀਲੈਂਡ ਦਾ ਦਾਣਾ ਪਾਣੀ ਆਪਣਾ ਇੰਨਾ ਕੁ ਲਿਖਿਆ ਸੀ ਤੇ ਕਰਮਾਂ 'ਚ ਲਿਖਿਆ ਹੋਇਆ ਫੇਰ ਕਦੇ ਫਿਰ ਗੇੜਾ ਮਾਰਾਂਗੇ। ਤੇ ਦੇਸ਼ ਬਹੁਤ ਸੋਹਣਾ ਹੈ, ਬਹੁਤ ਸੋਹਣਾ ਲੱਗਿਆ, ਧਰਤੀ ਬਹੁਤ ਸੋਹਣੀ ਹੈ, ਰਹਿਣ ਯੋਗ ਹੈ। ਮਤਲਬ ਜੇ ਬੰਦੇ ਦਾ ਸਬੱਬ ਬਣੇ ਰਹਿਣ ਨੂੰ ਤਾਂ ਸਾਡੇ ਵੱਲੋਂ ਰਿਕਮੈਂਡ ਕਰਦੇ ਹਾਂ ਅਸੀਂ ਵੀ ਮਤਲਬ ਇੱਥੇ ਰਹਿਣਾ ਚਾਹੀਦਾ ਇਹ ਦੇਸ਼ 'ਚ, ਇੰਨੇ ਸਕੂਨ ਵਾਲਾ। ਸੋ ਆਪਣਾ ਸਫ਼ਰ ਅੱਗੇ ਵਧਾਉਂਦੇ ਹਾਂ ਜੀ। ਜਹਾਜ਼ ਆਪਣਾ ਚੜ੍ਹ ਗਿਆ ਤੇ ਫਲਾਈਟ ਆਪਣੀ ਲੈਂਡ ਹੋਊ ਹੁਣ ਚਾਰ ਸਾਢੇ ਚਾਰ ਘੰਟੇ ਬਾਅਦ, ਤੇ ਫਿਰ ਅੱਗੇ ਅੱਗੇ ਦਿਖਾਉਂਦੇ ਹਾਂ। ਘਰ ਦੇਖੋ ਆਬਾਦੀ ਕਿਵੇਂ ਬੈਠੀ ਹੈ ਥੋੜ੍ਹੇ ਜਿਹੇ ਥਾਂ 'ਚ ਇੰਨੀ। ਲੈਂਡ ਹੋਣ ਵਾਲੇ ਆ ਜੀ ਸਿਰਫ ਦੋ ਮਿੰਟ 'ਚ। ਲੈ ਵੀ ਪਹੁੰਚ ਗਏ ਕਰਾਂ, ਦਿਖਾ ਦਈਏ ਤੁਹਾਨੂੰ ਬਾਹਰ। ਆਹ ਜਹਾਜ਼ ਆਏ ਆ ਆਪਾਂ।
ਸੋ ਅੱਜ ਦੂਜੀ ਵਾਰ ਏਅਰਪੋਰਟ ਤੇ ਉਤਰੇ ਆ। ਪਹਿਲੀ ਵਾਰ ਜਦੋਂ ਪਹਿਲੀ ਵਾਰੀ ਆਏ ਸੀ ਉਦੋਂ ਉਤਰੇ ਸੀ। ਅੱਜ ਨਿਊਜ਼ੀਲੈਂਡ ਤੋਂ ਆਉਂਦੇ ਹੋਏ ਮੈਲਬਨ ਇੱਕ ਵਾਰੀ ਚੜ੍ਹ ਵੀ ਗਏ ਇੱਥੋਂ, ਜਦੋਂ ਨਿਊਜ਼ੀਲੈਂਡ ਗਏ ਸੀ ਇੱਥੋਂ ਹੀ ਚੜ੍ਹੇ ਸੀ ਤੇ ਇੱਥੇ ਹੀ ਵਾਪਸ ਆਏ ਹਾਂ ਜੀ। ਐਗਜ਼ਿਟ ਅੱਗੋਂ ਆ ਖੁਸ਼ੀ ਮੇਰੇ ਖਿਆਲ 'ਚ ਅੱਗੋਂ। ਚਲੋ ਚਲੋ। ਸੋ ਮੈਲਬਨ ਅਸੀਂ ਇਸ ਕਰਕੇ ਉਤਰੇ ਜੀ, ਵੈਸੇ ਤੁਹਾਨੂੰ ਦੱਸ ਦਈਏ ਕਿਉਂਕਿ ਮਤਲਬ ਨਿਊਜ਼ੀਲੈਂਡ ਕੋਈ ਸਿੱਧੀ ਫਲਾਈਟ ਜਾਂਦੀ ਨਹੀਂ ਹੈਗੀ ਤੇ ਮੋਸਟਲੀ ਆਸਟ੍ਰੇਲੀਆ ਡਾਇਰੈਕਟ ਫਲਾਈਟਸ ਆਉਂਦੀਆਂ ਦੁਨੀਆ ਭਰ ਤੋਂ। ਤੇ ਜੇ ਇੱਥੇ ਤੁਸੀਂ ਮੰਨ ਲਓ ਕਿਤੋਂ ਵੀ ਨਿਊਜ਼ੀਲੈਂਡ ਤੋਂ ਬਾਹਰ ਨਿਕਲਣਾ ਤਾਂ ਤੁਹਾਨੂੰ ਆਸਟ੍ਰੇਲੀਆ ਆਉਣਾ ਪੈਣਾ। ਆਸਟ੍ਰੇਲੀਆ ਇੱਕ ਵੱਡਾ ਅੱਡਾ ਹੈਗਾ ਤੇ ਇੱਥੋਂ ਸਿਡਨੀ, ਬ੍ਰਿਸਬੇਨ, ਮੈਲਬਨ ਸਾਰੇ ਵੱਡੇ ਮਤਲਬ ਏਅਰਪੋਰਟ ਹੈ, ਵੱਡੇ ਉਹ ਹੈ ਨਾ। ਤੇ ਇਸੇ ਕਰਕੇ ਅਸੀਂ ਨਿਊਜ਼ੀਲੈਂਡ ਨਾਲ ਘੁੰਮਣ ਦਾ ਹੁਣ ਰੱਖਿਆ ਸੀਗਾ ਤੇ ਸਾਨੂੰ ਐਸੇ ਵੀ ਜਦੋਂ ਆਸਟ੍ਰੇਲੀਆ ਆਏ ਯਾਰ ਨਿਊਜ਼ੀਲੈਂਡ ਇੱਥੋਂ ਤਿੰਨ ਚਾਰ ਘੰਟੇ ਦੀ ਫਲਾਈਟ ਹੈ, ਨੇੜੇ ਘੁੰਮਿਆ ਜਾਂਦਾ। ਨਹੀਂ ਐਡੀ ਦੂਰ ਧਰਤੀ ਦਾ ਦੂਜਾ ਪਾਸਾ ਹੈ ਨਿਊਜ਼ੀਲੈਂਡ ਦਾ, ਇੰਨੀ ਦੂਰ ਕਿਹੜਾ ਜਾਵੇ ਹੈ ਨਾ, ਜਿੱਥੇ ਫਲਾਈਟ ਵੀ ਸਿੱਧੀ ਨਹੀਂ ਜਾਂਦੀ। ਸੋ ਹੁਣ ਅਸੀਂ ਇੱਥੇ ਕਰਨਾ ਰੈਸਟ, ਏਅਰਪੋਰਟ ਦੇ ਬਾਹਰ ਨਿਕਲਦੇ ਹਾਂ ਤੇ ਦੋ ਦਿਨ ਦਾ ਸਾਡਾ ਇੱਥੇ ਆਰਾਮ ਹੈ ਤੇ ਫਿਰ ਅੱਗੇ ਸਾਡੀ ਫਲਾਈਟ ਹੈਗੀ। ਤੇ ਹੁਣ ਆਪਾਂ ਏਅਰਪੋਰਟ ਦੇ ਬਾਹਰ ਨਿਕਲਦੇ ਹਾਂ ਤੇ ਬਾਹਰ ਨਿਕਲ ਕੇ ਬਾਈ ਹੁਣੇ ਆਉਂਦੇ ਆ ਤੇ ਬਾਹਰ ਨਵੇਂ ਦੇਸ਼ ਜਾਣ ਲਈ ਥੋੜ੍ਹਾ ਜਿਹਾ ਕੱਪੜੇ ਕੁੱਪੜੇ ਲੈਣੇ ਆ ਤੇ ਨਾਲ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਮੈਲਬਨ ਜਿੱਥੇ ਜਿੱਥੇ ਜਾਵਾਂਗੇ ਹੈ ਨਾ।
ਨਵੇਂ ਦੇਸ਼ ਜਾਣ ਲਈ ਸ਼ਾਪਿੰਗ ਵੀ ਕਰਨੀ ਹੈ।
ਸੋ ਏਅਰਪੋਰਟ ਦੇ ਬਾਹਰ ਨਿਕਲਦੇ ਆ। ਛੋਟਾ ਜਿਹਾ ਏਅਰਪੋਰਟ ਹੈ ਇਹ, ਕੋਈ ਬਹੁਤਾ ਵੱਡਾ ਨਹੀਂ ਹੈਗਾ ਮੈਲਬਨ ਦਾ ਏਅਰਪੋਰਟ।
ਮੈਂ ਕਿਹਾ ਜਿੱਦਣ ਆਪਾਂ ਪਹਿਲੇ ਦਿਨ ਆਏ ਸੀ ਰਿਪਨ, ਕਿੰਨੀ ਠੰਡ ਸੀ ਹਨਾ ਉਦਣ, ਫਰੀਜ਼ ਹੋਈ ਜਾਂਦੇ ਸੀ ਆਪਾਂ।
ਹਾਂਜੀ,
ਓ ਮਾਈ ਗॉड।
ਕਿੰਨੇ ਮੈਨੂੰ ਲੱਗਦਾ ਨੌ ਸਤੰਬਰ ਨੂੰ ਆਏ ਸੀਗੇ,
ਹਾਂਜੀ, ਅੱਠ ਨੌ ਸਤੰਬਰ ਨੂੰ। ਉਹ
ਅੱਠ ਪਤਾ ਨੌ ਸਤੰਬਰ ਨੂੰ, ਤਿੰਨ ਮਹੀਨਿਆਂ ਤੋਂ ਉੱਪਰ ਹੋ ਗਿਆ,
ਹਾਏ ਪੁੱਤ
ਤਿੰਨ ਮਹੀਨੇ ਹੋ ਗਏ, ਪਤਾ ਨਹੀਂ ਹੈ ਤਿੰਨ ਚਾਰ ਮਹੀਨੇ ਹੋ ਗਏ।
ਸੋਹਣੇ ਇੱਕ ਮਿੰਟ
ਬਹੁਤ ਠੰਡ ਸੀ ਉਦੋਂ, ਬਹੁਤ ਠੰਡੀਆਂ ਹਵਾਵਾਂ ਵਗਦੀਆਂ ਸੀ।
ਹਾਏ ਆ ਜਾ ਮੇਰਾ ਸੋਹਣਾ ਪੁੱਤ।
ਹੁਣ ਤਾਂ ਮੌਸਮ ਇੱਥੇ ਵੀ ਗਰਮੀ ਵਾਲਾ ਸ਼ੁਰੂ ਹੋ ਗਿਆ, ਸਾਰੇ ਗਰਮੀ ਹੈ। ਸੋ ਇਹੋ ਜਿਹਾ ਜੀ ਕੁਛ ਮੈਲਬਨ ਦਾ ਏਅਰਪੋਰਟ। ਤੇ ਸਾਹਮਣੇ ਆਪਾਂ ਕਾਰ ਪਾਰਕਿੰਗ ਵਾਲੇ ਪਾਸੇ ਜਾਣਾ ਗਾ। ਓਏ ਵੇਟਿੰਗ ਕਿੱਥੇ ਹੈਗੀ
ਹੂੰ
ਖੁਸ਼ੀ? ਟੈਕਸੀ ਵੇਟਿੰਗ ਵਾਲਾ ਪਤਾ ਨਹੀਂ ਕਿੱਥੇ ਹੈ। ਮੈਲਬਨ 'ਚ ਨਾ ਇੰਨੇ ਜ਼ਿਆਦਾ ਪੰਜਾਬੀ ਰਹਿੰਦੇ, ਜਦੋਂ ਇੱਥੇ ਉਤਰਦੇ, ਪਿਛਲੀ ਵਾਰੀ ਵੀ ਜਦੋਂ ਉਤਰੇ ਸੀਗੇ ਨਾਲ ਦੀ ਨਾਲ ਪੰਜਾਬੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ, ਦੁਬਾਰੇ ਫੇਰ ਮੁੜ ਆਏ ਤੁਸੀਂ। ਆ ਹੁਣ ਕਿੰਨੇ ਦੋ ਤਿੰਨ ਪੰਜਾਬੀ ਮਿਲ ਕੇ ਹਟੇ ਆ। ਮੈਂ ਕਿਹਾ ਮੈਂ ਕਿਹਾ ਬੱਸਾਂ 'ਚ ਵੀ ਹੱਥ ਖੜੇ ਕਰਦੇ ਜਾਂਦੇ ਨੇ।
ਬੱਸਾਂ 'ਚ ਵੀ।
ਆਸਟ੍ਰੇਲੀਆ ਦਾ ਮੈਂ ਕਿਹਾ ਅਸੀਂ ਆਪਦਾ ਘਰ ਬਣਾ ਰੱਖਿਆ, ਤੀਜਾ ਚੌਥਾ ਗੇੜਾ ਹੈਗਾ, ਵੀਜ਼ਾ ਵੀਜ਼ਾ ਮਿਲਣਾ ਚਾਹੀਦਾ ਸੀ। ਸੋ ਐਤਕੀ ਅਸੀਂ ਕੋਈ ਜ਼ਿਆਦਾ ਟਾਈਮ ਰਹਿਣਾ ਨਹੀਂ ਹੈਗਾ, ਦੋ ਕੁ ਦਿਨ ਹੀ ਰਹਿਣਾ ਜਿਵੇਂ ਤੁਹਾਨੂੰ ਦੱਸਿਆ ਹੈਗਾ। ਤੇ ਬਾਈ ਗੁਰਸੇਵਕ ਦਿਓਲ ਆਉਂਦੇ ਆ, ਤੇ ਪਹਿਲਾਂ ਤੁਸੀਂ ਉਹਨਾਂ ਨੂੰ ਦੇਖੀ ਹੋਣਾ ਆਪਣੇ ਮਿੱਤਰ, ਤੇ ਉਹਨਾਂ ਨਾਲ ਇੱਥੋਂ ਸਿੱਧਾ ਅਸੀਂ ਕ੍ਰਿਸਮਸ ਦੀਆਂ ਜਿੰਨੀਆਂ ਸੇਲਸ ਲੱਗੀਆਂ ਮੈਲਬਨ 'ਚ, ਸਿੱਧਾ ਮੈਲਬਨ ਜਾਵਾਂਗੇ ਮੇਰੇ ਖਿਆਲ 'ਚ।
ਹੋਪਫੁਲੀ ਕੁਛ ਮਿਲ ਜੇ, ਇਹ ਨਾ ਹੋਵੇ ਸਮਰ ਵਾਲੀਆਂ ਚੀਜ਼ਾਂ ਹੀ ਮਿਲ ਜਾਣ ਕਿਤੇ।
ਹੋਪ ਯਾ ਹਾਂਜੀ। ਤੇ ਬਾਕੀ ਯਾਰ ਨਿਊਜ਼ੀਲੈਂਡ 'ਚ ਇੱਕ ਮਹੀਨਾ ਨਾ ਸੱਚੀ ਪਤਾ ਨਹੀਂ ਲੱਗਿਆ ਕਦੋਂ ਲੰਘ ਗਿਆ, ਸਾਨੂੰ ਯਕੀਨ ਨਹੀਂ ਹੁੰਦਾ। ਉਹ ਉੱਥੋਂ ਚੜੇ ਸੀ, ਮੈਨੂੰ ਹਜੇ ਵੀ ਯਾਦ ਆ ਉੱਪਰਲੇ ਪਾਸਿਓਂ, ਤੇ ਐ ਲੱਗਦਾ ਮੈਂ ਇੱਥੇ ਖੜ ਕੇ ਖੁਸ਼ੀ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ ਇੱਕ ਮਹੀਨਾ ਐਂ ਲੰਘ ਗਿਆ, ਪਤਾ ਵੀ ਨਹੀਂ ਲੱਗਿਆ ਹਨਾ, ਇੰਨੀ ਛੇਤੀ ਗਿਆ। Thank you ਪੁੱਤੜੀ, ਤੁਸੀਂ ਸਾਨੂੰ ਫਲਾਈਟ 'ਚ ਤੰਗ ਨਹੀਂ ਕੀਤਾ। ਕਿ ਮੰਮਾ ਪਾਪਾ ਨੂੰ ਮੈਂ ਘੱਟ ਹੀ ਤੰਗ ਕਰਦਾ ਹੁੰਦਾ ਹਨਾ। ਯੇ ਚਾਰ ਘੰਟੇ ਦੀ ਫਲਾਈਟ ਸੀ ਵਿਚਾਰੀ, ਤਿੰਨ ਕੁ ਦੋ ਘੰਟੇ ਪਹਿਲਾਂ ਸੁੱਤੀ ਰਹੀ, ਘੰਟਾ ਖੇਡੀ, ਫਿਰ ਘੰਟਾ ਫੇਰ ਸੌਂ ਗਈ, ਐਨੇ ਨੂੰ ਮੈਲਬਨ ਪਹੁੰਚ ਗਏ। ਕਿ ਅਗਲੀ ਫਲਾਈਟ 'ਚ ਦੱਸੂ ਪਤਾ, ਚੌਦਾਂ ਘੰਟਿਆਂ ਦੀ ਹੈ, ਨੈਕਸਟ ਫਲਾਈਟ 'ਚ ਦੱਸੂ ਪਤਾ ਫੋਰਟੀਨ ਆਵਰਸ ਕਿਵੇਂ ਜਾਣਗੇ।
ਯੇ
ਯੇ ਆ ਆ ਆ ਚਲੋ।
ਲਓ ਆ ਗਏ ਬਾਈ।
ਹਾਂਜੀ, ਕਿੱਦਾਂ, ਠੀਕ ਠਾਕ ਹੋ?
ਵਧੀਆ ਵਧੀਆ ਉਹਦੀ ਮੈਂ ਉੱਤੇ ਵਧੀਆ ਲੰਘੇ।
ਕਿਵੇਂ ਲੰਘੇ ਦਿਨ ਤੁਹਾਡੇ?
ਸਤਿ ਸ਼੍ਰੀ ਅਕਾਲ,
ਅੱਛਾ
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ
ਹਾਂਜੀ,
ਆ ਜਾਓ ਜੀ, ਆ ਗਏ ਮੇਰੀ ਗੁੱਗੂ।
ਹਾਂਜੀ, ਠੀਕ ਠਾਕ।
ਮੈਂ ਮੈਂ ਇਹਦੇ ਬੈਗ ਤੇ ਖੜਾ ਸੀਗਾ, ਤਾਂ ਮੈਨੂੰ ਦੱਸਿਆ ਨਹੀਂ ਕਿਉਂਕਿ ਇਹਦਾ ਉੱਲਾ ਪੈਂਦਾ।
ਤੁਸੀਂ ਇੱਧਰਲੀ ਲਾਈਨ ਜਾ ਕੇ ਪਹਿਲਾਂ। ਅੱਛਾ, ਨਾ ਨਾ ਚਲੋ ਕੋਈ ਨਹੀਂ, ਖੋਲੋ ਡਿੱਗੀ, ਰੱਖੀਏ ਸਮਾਨ।
ਆ ਜਾਓ। ਹੋਰ ਕਿਵੇਂ ਰਿਹਾ ਸਫ਼ਰ?
ਚੜ੍ਹਦੀ ਕਲਾ ਬਾਈ, ਐਨ ਵਧੀਆ। ਮੈਂ ਰੱਖ ਦਿੰਦਾ ਬਾਈ ਇੱਕ ਮਿੰਟ ਜੀ।
ਤੇ ਜਾਓ।
ਮੈਂ ਤਾਂ ਆਪ ਕਹਿ ਰਿਹਾ ਸੀਗਾ, ਮੈਂ ਕਿਹਾ ਤੁਸੀਂ ਜਦੋਂ ਛੱਡ ਕੇ ਗਏ ਏਅਰਪੋਰਟ ਤੇ ਐਂ ਲੱਗਦਾ ਜਿਵੇਂ ਕੱਲ ਦੀ ਗੱਲ ਹੋਵੇ, ਮਿੰਟ 'ਚ ਹੀ ਦਿਨ ਲੰਘ ਗਏ ਹਨਾ।
ਹੈਂ, ਹਾਂ, ਟਾਈਮ ਦਾ ਨਹੀਂ ਪਤਾ ਲੱਗਦਾ।
ਹਾਂਜੀ, thank you.
ਗੱਲਾਂ ਪਹਿਲੀ ਵਾਰ ਸੁਣੀਆਂ ਜਿਵੇਂ ਬੋਲਦੀ ਸੀ ਹੁਣ।
ਹੂੰ, ਅੱਛਾ, ਹੁਣ ਗੱਲਾਂ ਪਹਿਲੀ ਉਹ ਤਾਂ ਬੋਲਦੀ ਨਹੀਂ ਸੀ।
ਉਦੋਂ ਨਹੀਂ, ਉਹਨੂੰ ਹੱਸ ਉਹ ਹੱਸਦੀ ਸੀਗੀ, ਹੱਸ ਪੈਂਦੀ ਸੀ ਜਿਵੇਂ
ਥੋੜਾ ਥੋੜਾ ਬੋਲਣ ਲੱਗੀ ਰਣਜਿੰਦ। ਹਾਂ, ਬੋਲਦੀ
ਹਾਂਜੀ।
ਹੁਣ ਜੇ ਤਾ ਤੇ ਤੇ ਕਰਦੀ ਹੈ, ਇਹ ਨਹੀਂ ਸੀ ਕਰਿਆ ਮੈਂ।
ਨਹੀਂ ਸੀ ਹਨਾ। ਕਿਉਂ ਪਹੁੰਚ ਗਏ ਹੌਚ ਬਹੁਤ ਜ਼ਿੰਦਗੀ 'ਚ, ਪੂਰੀ ਬਿਜ਼ੀ ਲਾਈਫ, ਮੈਲਬਨ ਸ਼ਹਿਰ। ਸੋ ਮੈਲਬਨ ਸੀਬੀਡੀ ਦੇ ਵਿੱਚ ਪਹੁੰਚ ਗਏ ਹਾਂ ਜੀ। ਪਹਿਲੇ ਦਿਨ ਜਹਾਜ਼ ਤੋਂ ਉਤਰੇ ਹੀ ਦੇਖ ਲਓ ਸਿੱਧੇ ਹੀ ਇੱਥੇ ਆ ਗਏ, ਤੇ ਇੱਥੇ ਦਾ ਰੌਣਕ ਮੇਲਾ, ਭੀੜ ਭੜੱਕਾ, ਕਿਆ ਹੀ ਬਾਤਾਂ ਹੈ। ਤੇ ਇੱਥੇ ਆਪਾਂ ਕਰਨੀ ਹੈ ਕੋਈ ਸ਼ਾਪਿੰਗ। ਚ ਬੋਰਕੇ ਸਟਰੀਟ ਹੈ, ਬੋਰਕੇ, ਐਲਿਜ਼ਾਬੈਥ ਸਟਰੀਟ ਤੇ ਬੋਰਕੇ ਸਟਰੀਟ ਦੋਨੇ ਬਹੁਤ ਮਸ਼ਹੂਰ ਨੇ।
ਸ਼ੂਜ਼ ਤਾਂ ਆਹੀ ਨੇ, ਪਰ ਆਪਾਂ ਨੂੰ ਕਲਰ ਬਲੈਕ ਚ ਚਾਹੀਦਾ ਉਹ ਚ।
ਇਹ ਇਹ ਬਲੈਕ ਧਾਰੀਆਂ ਵਾਲਾ ਲਵਾਂਗੇ ਕਿਉਂਕਿ ਇਹ ਹਾਂਜੀ
ਹਾਂ, ਇਹ ਬਲੂ ਬॉयਜ਼ ਲਈ ਆ ਗਿਆ ਜਮਾ। ਮਾਡਲ ਇਹੀ ਹੈ, ਨਵਾਂ ਆਇਆ ਪਤਾ ਇਹ ਹੁਣ।
ਨੋ
Thank you so much.
ਚਲੋ ਚਲੋ, ਦਿਖਾ ਤਾਂ ਦਿਓ ਕੱਢ ਕੇ। ਜਿੰਦ ਕਿਹੜਾ ਘਾਟਾ, ਦਿਖਾਇਓ ਖੋਲ ਕੇ।
ਪਰ ਜਿਹੜੇ ਮੈਂ ਮੰਗਦੀ ਸੀ ਉਹ ਨਹੀਂ ਮਿਲੇ।
ਜਿਹੜਾ ਮਾਡਲ ਅਸੀਂ ਚਾਹੁੰਦੇ ਸੀ ਨਾ ਰਣਜਿੰਦ ਨੂੰ, ਉਹ ਨਹੀਂ ਮਿਲਿਆ। ਆ ਵੀ ਸੋਹਣਾ, ਚਲੋ ਮਾੜਾ ਨਹੀਂ ਵੀ। ਆ ਨਾ ਕੁੱਤੇ ਜਿਹੇ ਦਾ ਨਾਮ ਇੱਥੇ ਆ ਕੇ ਮੈਂ ਪਹਿਲੀ ਵਾਰੀ ਸੁਣਿਆ। ਦੇਖੋ ਕਿਵੇਂ ਝਾਕੀ ਜਾਂਦਾ। ਜਿਵੇਂ ਤੁਹਾਨੂੰ ਦੱਸਿਆ ਨਾ, ਹਰੇਕ ਦੇਸ਼ 'ਚ ਕਹਿੰਦੇ ਇੱਥੇ ਬੜਾ ਮਸ਼ਹੂਰ ਹੈਗਾ ਇਹ ਆਸਟ੍ਰੇਲੀਆ 'ਚ, ਪਰ ਮੈਂ ਪਹਿਲੀ ਵਾਰੀ ਦੇਖਿਆ। ਤੇ ਪੈਸੇ ਖਾਸੇ ਲਵਾਉਂਦਾ ਇਹ ਕੁੱਤਾ।
ਲੈਣ ਰਣ ਦਿੰਦਾ ਇਹ ਸੀ, ਮੈਂ ਕਿਹਾ ਮੈਂ ਵੀ ਲੈ ਲੈਣੀ ਆ ਜੇ ਮਸ਼ਹੂਰ ਆ ਇੰਨਾ ਬ੍ਰਾਂਡ।
ਤੇ ਮੈਂ ਤਾਂ ਹੈਰਾਨ ਰਹਿ ਗਿਆ ਯਾਰ, ਜਿਵੇਂ ਕੁੱਤੇ ਦੀਆਂ ਅੱਖਾਂ ਟੱਟੀਆਂ ਮੇਰੀਆਂ ਰਹਿ ਗਈਆਂ ਵੀ ਵੀ ਇੰਨੇ ਪੈਸੇ ਲਵਾਉਂਦਾ ਇਹ।
ਕੋਈ ਨਹੀਂ,
ਚਲੋ, ਯੂ ਜੀ ਜੀ ਐਕਸਪ੍ਰੈਸ, ਹਰੇਕ ਦੇਸ਼ 'ਚ ਜਾਂਦੇ ਆ, ਨਵੇਂ ਤੋਂ ਨਵੇਂ ਬ੍ਰਾਂਡ ਸੁਣਦੇ ਆ। ਵੈਸੇ ਇੰਗਲੈਂਡ ਵੀ ਦੇਖਿਆ ਸੀ ਅਸੀਂ। ਰਣਜਿੰਦ ਹੀ ਨਹੀਂ ਸਮਾਨ ਠੀਕ ਆਉਂਦਾ ਹੁਣ ਤਾਂ ਸਾਡੇ ਤੋਂ। ਇਹਨਾਂ ਦਾ ਨਾ ਜਿੰਨਾ ਵੀ ਸਮਾਨ ਮਿਲਦਾ ਜ਼ਿਆਦਾ ਠੰਡਾ ਵਾਲਾ, ਜਿਵੇਂ ਰਸ਼ੀਆ ਰੁਸ਼ੀਆ ਜਾਣਾ ਹੋਵੇ ਜਾਂ ਮੰਨ ਲਓ ਅਲਾਸਕਾ ਜਿੱਥੇ ਬਾਹਲੀ ਠੰਡ ਪੈਂਦੀ ਹੈ, ਤੇ ਬੂਟ ਬਾਟ ਸਾਰੇ ਉਵੇਂ ਦਾ ਸਟੱਫ ਆਉਂਦਾ ਹੈਗਾ। ਅਸੀਂ ਜਾਣਾ ਜੀ ਲੈਪਲੈਂਡ, ਫਿਨਲੈਂਡ, ਹੋਰ ਵਿੰਟਰ ਚ ਐਤਕੀ ਉੱਥੇ ਜਾ ਕੇ ਆਉਣਾ, ਤਾਂ ਕਰਕੇ ਸਰਦੀਆਂ ਚ ਆਏ ਹਾਂ, ਸਰਦੀਆਂ ਵਾਸਤੇ ਰਣਜਿੰਦ ਨੂੰ ਲੈ ਲਈਏ, ਨਾਲੇ ਆਪਦਾ ਲੈ ਲਈਏ ਕੁਛ। ਇਹਨਾਂ ਦੇ ਠੰਡ ਵਾਲੇ ਬੂਟ ਮਿਲਦੇ ਆ ਜ਼ਿਆਦਾ। ਇੰਡੀਆ ਲੋਹੜੀ ਤੇ ਪਾਉਣੀ ਆ ਠੰਡ ਵਾਲੇ।
ਨਹੀਂ, ਲੋਹੜੀ ਤੇ ਥੋੜਾ ਪੈਣੀ। ਆ ਜਾ ਆ ਜਾ ਆ ਜਾ ਆ ਜਾ।
ਉਹ ਦਬਾਉਂਦੇ ਆ, ਕਿਉਂ ਚੀਕਾਂ ਮਾਰੀਆਂ?
ਇਹ ਇੰਡੀਪੈਂਡੈਂਟ ਬੈਠੇ ਨੇ,
ਇਹ ਬੰਦੇ ਕਹਿੰਦੇ ਕਾਰਡ ਅਸੀਂ ਖਾਣਾ, ਕਹਿੰਦੇ ਪੈਸੇ ਇਹਨਾਂ ਨੂੰ ਦੇਣ ਨਹੀਂ ਦੇਣੇ।
ਕਹਿੰਦੇ ਅਸੀਂ ਆਪ ਪੇ ਕਰਨੇ ਆ। ਬਾਈ ਬਾਈ ਰਿਪਨ।
ਹਾਂਜੀ, ਇਹ ਅਸੀਂ ਪਹੁੰਚ ਗਏ ਜੀ ਮੈਲਬਨ ਦੀ ਇੱਕ ਹੋਰ ਮਸ਼ਹੂਰ ਜਗ੍ਹਾ ਤੇ, ਤੇ ਇਹ ਪੈਨ ਕੇਕ ਇੱਥੇ ਦੇ ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਜਦੋਂ ਤੁਸੀਂ ਮੈਲਬਨ ਆਓਗੇ ਨਾ ਤੇ ਜ਼ਰੂਰ ਖਾਇਓ। ਅਸੀਂ ਮੈਲਬਨ ਆਏ ਹਾਂ ਤੇ ਸਪੈਸ਼ਲ ਖਾਣ ਆਏ ਹਾਂ।
ਦੋ ਤਿੰਨ ਵਾਰੀ ਖਾ ਲਿਆ।
ਮੈਂ ਕਿਹਾ ਦੋ ਜਦੋਂ ਵੀ ਮੈਲਬਨ ਆਉਂਦੇ ਹਾਂ ਤੇ ਇਹ ਜ਼ਰੂਰ ਖਾਂਦੇ ਹਾਂ। ਦੋ ਤਿੰਨ ਚਾਰ ਵਾਰੀ ਇੱਥੇ ਆ ਕੇ ਖਾ ਗਏ ਤੇ ਬਾਹਲਾ ਜ਼ਿਆਦਾ ਮਸ਼ਹੂਰ ਹੈ। ਜਦੋਂ ਕੋਈ ਕਈ ਪੇਰੈਂਟਸ ਦੇਖਦੇ ਆ, ਆਪਣੇ ਪੁੱਤਾਂ ਧੀਆਂ ਕੋਲੇ ਆਉਣਗੇ ਮੈਲਬਨ ਤੇ ਉਹਨਾਂ ਨੂੰ ਕਹਿ ਦਿਓ ਵੀ ਪੈਨ ਕੇਕ ਵਾਲੀ ਸ਼ਾਪ 'ਤੇ ਲੈ ਕੇ ਜਾਇਓ।
ਸਕਰੀਨਸ਼ਾਟ ਮਾਰ ਕੇ ਰੱਖ ਲੈ।
ਸਕਰੀਨਸ਼ਾਟ ਮਾਰ ਕੇ ਰੱਖ ਲਿਓ ਦੁਕਾਨ ਦਾ। ਇਹ ਹੈਗੇ ਜੀ ਕਿੱਥੇ ਜੇ ਖੁਸ਼ੀ ਆਪਾਂ?
ਐਚ ਐਨ ਐਮ ਕੋਲ ਸਜਾ ਪਿਆ ਜਿੱਥੇ ਪਰਸ ਪਿਆ।
ਐਚ ਐਂਡ ਐਮ ਕੋਲੇ ਹੈ। ਹਾਂਜੀ, ਦੀ public purse H and M ਕੋਲੇ ਇਹਦੀ ਲੋਕੇਸ਼ਨ ਹੈ। ਦੁਕਾਨ ਦਾ ਨਾਮ ਹੁਣ ਮੈਨੂੰ ਪਤਾ ਨਹੀਂ ਇਹਨਾਂ ਦਾ ਕੀ ਹੈ। ਫਰੈਸ਼ ਕੇਕ ਬਣਾਉਂਦੇ ਆ, ਆ ਫਰੈਸ਼ ਏਅਰ ਆਹ ਮੈਨੂੰ ਲੱਗਦਾ ਹੈਗਾ ਇਹਨਾਂ ਦਾ। ਇਹ ਖਾ ਕੇ ਜਾਇਓ, ਰਿਕਮੈਂਡ ਕਰਦੇ ਆ ਤੁਹਾਨੂੰ।
ਇਹ ਇਸ ਤਰ੍ਹਾਂ ਦਾ ਜੀ, ਇਹ ਐਂ ਆਉਂਦਾ, ਆਈਸਕ੍ਰੀਮ ਦੇ ਨਾਲ ਹੁੰਦਾ ਇਹ, ਤੇ ਆ ਇਹੋ ਜਿਹਾ ਦਿਖਦਾ ਇਹ।
ਐਂ ਕਰਕੇ ਖਾਈਦਾ।
ਐਂ ਕਰਕੇ ਬਸ ਦੰਦੀਆਂ ਵੜ ਵੜ ਇਹਨੂੰ ਠੰਡੇ ਨਾਲ, ਜਿਵੇਂ ਗੁਲਾਬ ਜਾਮ
ਕਈ ਲੋਕ ਵੀਡੀਓ ਬਣਾਉਂਦੇ ਰਹਿ ਜਾਂਦੇ ਨੇ।
ਕਈ ਖਾ ਜਾਂਦੇ ਆ, ਮੈਂ ਵੀ ਕਰਦਾ ਸ਼ੁਰੂ। ਅਸੀਂ ਲੈਣਾ ਹੈ ਨਾ ਸ਼ੂਜ਼, ਤੇ ਮੈਂ ਤੁਹਾਨੂੰ ਦੱਸਦਾ, ਕਈਆਂ ਨੂੰ ਤਾਂ ਅੱਜ ਇਹ ਬ੍ਰਾਂਡ ਦਾ ਪਤਾ ਲੱਗਣਾ, ਮੈਨੂੰ ਵੀ ਤੋਂ ਪੰਜ ਛੇ ਮਹੀਨੇ ਪਹਿਲਾਂ ਪਤਾ ਲੱਗਿਆ ਇਹਦਾ। ਵਰਲਡ ਦੇ ਸਭ ਤੋਂ ਕੰਫਰਟੇਬਲ ਸ਼ੂ ਵਰਲਡ ਦੇ, ਮਤਲਬ ਤੁਸੀਂ ਗੂਗਲ ਤੇ ਜੇ ਸਰਚ ਕਰੋਗੇ ਨਾ, ਆਨਲਾਈਨ ਸਰਚ ਕਰੋਗੇ ਤੇ ਤਾਂ ਤੁਸੀਂ ਦੇਖੋ ਹੋਕਾ, ਇਹਨੂੰ ਐਥਲੀਟਸ ਪਾਉਂਦੇ ਆ ਨਾਰਮਲ। ਮਤਲਬ ਮੈਨੂੰ ਐ ਸੀ ਵੀ ਕਿਤੇ ਸਕੈਚਰ ਸਭ ਤੋਂ ਕੰਫਰਟੇਬਲ ਸ਼ੂ ਹੁੰਦਾ ਹੈ, ਤੇ ਆਹ ਸ਼ੂ ਹੈ ਜੀ, ਇਹ ਅਸੀਂ ਲੈਣ ਦੇ ਲਈ ਆਏ ਆ ਸਪੈਸ਼ਲ, ਤੇ ਇਹੋ ਜਿਹਾ ਹੁੰਦਾ ਇਹ। ਮੈਂ ਬਲੈਕ ਕਲਰ ਲੈਣਾ ਵੈਸੇ, ਜੋ ਪਿੱਛੇ ਕਲਰ ਤੁਸੀਂ ਹੋਰ ਵੀ ਦੇਖ ਲਓ ਪਏ ਆ।
ਬਹੁਤ ਕਲਰਸ ਮਿਲਦੇ ਆ।
ਹਾਂਜੀ, ਬਹੁਤ ਰੰਗ ਮਿਲਦੇ ਆ ਚ। ਤੇ ਮੈਂ ਇਹ ਦੱਸ ਤਾਂ ਰਿਹਾ ਤੁਹਾਨੂੰ, ਜੇ ਕੋਈ ਬੰਦਾ ਮਤਲਬ ਕਈ ਵਾਰੀ ਐ ਹੁੰਦਾ ਨਾ ਵੀ ਕੰਫਰਟੇਬਲ ਵਾਕ ਜ਼ਿਆਦਾ, ਕਿ ਜਿਵੇਂ ਅਸੀਂ ਟੂਰ ਤੇ ਰਹਿੰਦੇ ਆ, ਜ਼ਿਆਦਾ ਤੁਰਦੇ ਆ, ਵਲੌਗ ਬਣਾਉਂਦੇ ਆ ਰੋਜ਼, ਤਾਂ ਕਰਕੇ ਮਤਲਬ ਸਭ ਤੋਂ ਕੰਫਰਟੇਬਲ ਇਹ ਮੰਨੇ ਜਾਂਦੇ ਨੇ।
ਬਾਕੀ ਅਸੀਂ ਵੀ ਪਹਿਲੀ ਵਾਰੀ ਪਾਉਣੇ ਆ।
ਮੈਂ ਫਸਟ ਟਾਈਮ ਲੈ ਰਿਹਾ ਜੀ ਆਪਣੀ ਲਾਈਫ 'ਚ, ਟਰਾਈ ਕਰਿਓ ਤੁਸੀਂ ਵੀ, ਹੈ ਨਾ।
ਆ ਜਾਓ ਆ ਜਾਓ। ਹੁਣ ਤਾਂ ਮੈਂ ਕਿਹਾ ਖੁਰਕ ਜੀ ਲੜਨੋਂ ਹਟ ਗਈ ਹੋਣੀ, ਜਿਹੜੀ ਦਸ ਪੰਦਰਾਂ ਦਿਨਾਂ ਦੀ ਲੜਦੀ ਸੀ ਮੈਂ ਹੋਕਾ ਦੇ ਸ਼ੂ ਲੈਣੇ ਆ।
ਤਿੰਨ ਸੌ ਡਾਲਰ ਲਾਇਆ ਬਈ, ਤਿੰਨ ਸੌ, ਮਾੜੀ ਟੇਢੀ ਗੱਲ ਥੋੜਾ ਹੈਗੀ।
ਆ ਅੱਜ ਤਾਂ ਨੀਂਦ ਵੀ ਸੋਹਣੀ ਆਊਗੀ ਤਿੰਨ ਸੌ ਡਾਲਰ ਲਾ ਕੇ ਮੁੰਡੇ ਨੂੰ ਸਾਡੇ ਨੂੰ।
ਆਜੋ ਆਜੋ, ਅੱਗੇ ਹੋਰ ਦੇਖਦੇ ਆ ਕੁਛ।
ਇੱਕ ਪਤਾ ਨਹੀਂ ਦੱਸਿਆ ਕੀ ਨਹੀਂ, ਸਕੈਚਰਸ ਠੀਕ ਨਹੀਂ ਸੀ, ਛੇ ਸੱਤ ਹਜ਼ਾਰ ਚ ਮੰਨ ਜਾਂਦੇ ਸੀ।
ਨਹੀਂ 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 ਨਹੀਂ, ਬਾਕੀ ਐ ਜੀ, ਅੱਜ ਅਸੀਂ ਥੋੜਾ ਸ਼ਾਪਿੰਗ ਕਰਦੇ ਲੇਟ ਵੀ ਹੋ ਜਾਂਗੇ, ਜ਼ਿਆਦਾ ਟਾਈਮ ਨਾ ਮਿਲੇ ਤੁਹਾਨੂੰ ਦਿਖਾਉਣ ਦਾ, ਘੁਮਾਉਣ ਦਾ, ਹਨਾ। ਤੇ ਕੱਲ ਨੂੰ ਜੇ ਵੈਸੇ ਤਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਈਏ ਬਾਹਰ, ਨਾ ਹੋਇਆ ਫਿਰ ਕੱਲ ਦੇ ਵਲੌਗ 'ਚ ਮਿਲਦੇ ਆਪਾਂ, ਠੀਕ ਹੈ, ਨਵੇਂ ਵਲੌਗ 'ਚ ਨਵੀਂ ਫਲਾਈਟ ਦੇ ਨਾਲ। ਬਾਏ।